ਅੱਜ ਇਹ ਪਿਆਜ਼ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣਾ, ਇਹ ਤੁਹਾਨੂੰ ਬਿਮਾਰ ਕਰ ਰਿਹਾ ਹੈ। ਪਿਆਜ਼ ਬੇਸ਼ੱਕ ਬਹੁਤ ਜ਼ਿਆਦਾ ਇਹਦੇ ਸਿਹਤ ਦੇ ਫਾਇਦੇ ਨੇ, ਪਰ ਇਹ ਪਿਆਜ਼ ਬਿਮਾਰ ਕਿਵੇਂ ਕਰ ਰਿਹਾ?
ਤੁਹਾਡੀ ਸਾਰੀ ਬਿਮਾਰੀਆਂ, ਜਿੱਥੇ ਆਪਾਂ ਕਹਿੰਦੇ ਆ ਵੀ ਜੀ ਅੱਠ ਗੁਣ ਨੇ ਇਹਦੇ, ਦਸ ਗੁਣ ਨੇ, ਸੌ ਗੁਣ ਨੇ ਜਿਹੜੇ ਤੁਹਾਡੇ ਸਰੀਰ ਨੂੰ ਫਾਇਦਾ ਦੇ ਸਕਦੇ ਆ, ਪਰ ਜੇਕਰ ਮੈਂ ਤੁਹਾਨੂੰ ਇੱਕ ਗੱਲ ਕਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਪਿਆਜ਼ ਤੋਂ ਵੱਡੀ ਜ਼ਹਿਰ ਕੋਈ ਨਹੀਂ ਖਾ ਰਿਹਾ ਅੱਜ ਦੀ ਡੇਟ 'ਚ ਦੁਨੀਆ 'ਚ। ਤੁਸੀਂ ਇਹਨੂੰ ਐਂ ਚਾਕੂ ਨਾਲ ਸਜਾ ਬਸ਼ਕਾ ਕੇ ਕੱਟ ਕੇ ਖਾਣ ਲੱਗ ਜਾਓ, ਉਹ ਨੁਕਸਾਨ ਕਰ ਰਹੇ ਹੋ।
ਨਹੀਂ, ਭੰਨ ਕੇ ਖਾਣ ਦਾ ਤੇ ਕੱਟ ਕੇ ਖਾਣ 'ਚ ਕੀ ਫਰਕ ਪੈ ਜਾਂਦਾ ਜੀ?
ਆਹ ਕਰਤਾ ਜੀ। ਹੁਣ ਜਦੋਂ ਤੁਸੀਂ ਚਾਕੂ ਨਾਲ ਕੱਟਣਾ ਨਾ, ਆਹ ਜਿਹੜੀ ਪਰਤ ਹੈ
ਹਾਂਜੀ, ਇਹ ਨਾਲ ਹੀ ਕੱਟੀ ਜਾਊਗੀ।
ਇਹ ਜਦੋਂ ਤੁਸੀਂ ਚਾਕੂ ਚਲਾਇਆ ਤਾਂ ਨਾਲ ਹੀ ਕੱਟੀ ਜਾਣੀ ਆ, ਇਹੀ ਤੁਸੀਂ ਖਾ ਲੈਣੀ ਆ, ਤੇ ਇਹਦਾ ਹਜਮ ਹੋਣਾ ਮੁਸ਼ਕਿਲ ਆ।
ਹਾਂਜੀ, ਠੀਕ ਹੈ। ਆ ਇਹ ਤਾਂ ਤੁਸੀਂ ਸਮਝ ਗਏ ਵੀ ਇਹ ਖਾਣਾ ਕਿਵੇਂ ਹੁੰਦਾ ਜੀ ਜਿਹੜਾ ਪਾਊਡਰ?
ਇਹਦਾ ਅੱਧਾ ਚਮਚਾ ਅਸੀਂ ਰੈਕਮੈਂਡ ਕਰਦੇ ਹਾਂ ਜੀ ਰਾਤ ਨੂੰ ਦੁੱਧ ਦੇ ਨਾਲ।
ਅੱਛਾ, ਕੀ ਕਰੂ?
ਇਹ ਬਸ ਜਿਹੜਾ ਖਾਊਗਾ ਜੀ ਉਹੀ ਦੱਸੂਗਾ। ਤੁਸੀਂ ਪਿਆਜ਼ ਨੂੰ ਕੱਟ ਦਿਓ, ਵਿੱਚੋਂ ਕੱਟ ਦਿਓ, ਚਾਕੂ ਦੇ ਨਾਲ ਪ੍ਰੋਪਰ ਇਹਦੇ ਟੁਕੜੇ ਕਰ ਦਿਓ, ਪੰਦਰਾਂ ਕੁ ਮਿੰਟ ਲਈ ਇਹਨੂੰ ਬਾਹਰ ਛੱਡ ਦਿਓ ਜੀ, ਤੇ ਤੁਹਾਡੇ ਕਮਰੇ ਦੇ ਵਿੱਚ ਜਿੰਨੇ ਐਂਟੀਬਾਡੀਜ਼ ਕਹਿ ਲਓ ਜਾਂ ਗੰਦੇ ਕੀਟਾਣੂ ਕਹਿ ਲਓ, ਨੈਗੇਟਿਵਿਟੀ ਕਹਿ ਲਓ, ਉਹ ਇਹਨੇ ਸੋਕ ਲੈਣੀ ਹੈ ਜੀ।
ਅੱਛਾ, ਫਰਿੱਜ 'ਚ ਰੱਖ ਤਾਂ ਰੱਖ ਕੇ ਤਾਂ ਬਚਾਇਆ ਜਾ ਸਕਦਾ, ਫਾਇਦਾ ਲਿਆ ਜਾ ਸਕਦਾ। ਪਿਆਜ਼ ਕਈ ਵਾਰ ਅਸੀਂ ਕੱਟ ਕੇ ਫਰਿੱਜ 'ਚ ਵੀ ਲਾ ਦਿੰਦੇ ਹਾਂ।
ਹਾਂ, ਫਿਰ ਹੌਲੀ ਹੌਲੀ ਤੁਸੀਂ ਦੇਖਿਆ ਹੋਊ ਡੈਥ ਤੋਂ ਬਾਅਦ ਵੀ ਫਰਿੱਜ ਲੱਗਣ ਲੱਗ ਗਿਆ ਅੱਜ ਕੱਲ੍ਹ। ਆਪਣੇ ਹਲਵਾਈ ਸਾਹਿਬ ਨੇ ਕੱਟਿਆ ਪਿਆਜ਼, ਵਿਆਹ 'ਤੇ ਆਉਣਾ ਜੀ ਲੋਕਾਂ ਨੇ, ਰੈਸਟੋਰੈਂਟ 'ਚ ਖਾਣੀ ਰੋਟੀ, ਤੇ ਐਨ ਸਜਾ ਕੇ ਲਿਸ਼ਕਾ ਕੇ ਉੱਤੇ ਵਧੀਆ ਨਿੰਬੂ ਛਿੜਕ ਕੇ ਰੱਖਿਆ ਹੋਇਆ, ਤੇ ਆਪਣੇ ਵਰਗਾ ਸਿਆਣਾ ਬੰਦਾ ਕਹਿੰਦਾ ਚਲੋ ਰੋਟੀ ਤਾਂ ਖਾ ਲਈ, ਨਾਲ ਸਲਾਦ ਵੀ ਖਾ ਲਈਏ, ਤੇ ਸਲਾਦ 'ਚ ਪਿਆਜ਼ ਵੀ ਖਾ ਲਈਏ, ਟਮਾਟਰ ਵੀ ਖਾ ਲਈਏ, ਖੀਰਾ ਵੀ ਖਾ ਲਈਏ, ਮੂਲੀ ਵੀ ਖਾ ਲਈਏ।
ਪਰ ਤੁਸੀਂ ਦੱਸ ਰਹੇ ਸੀ ਕਿ ਮੂਲੀ ਤੇ ਪਿਆਜ਼ ਦਾ ਤਾਂ ਕੋਈ ਰੋਲ ਹੀ ਹੈ ਨਹੀਂ, ਕੋਈ ਨਿਭਾਅ ਹੀ ਹੈ ਨਹੀਂ।
ਆਪਣੇ ਬਜ਼ੁਰਗ ਕਿਵੇਂ ਖਾਂਦੇ ਸੀਗੇ ਜੀ ਪਿਆਜ਼? ਪਿਆਜ਼ ਨਾਲ ਰੋਟੀ ਖਾਣੀ, ਪਿਆਜ਼ ਨਾਲ ਪਰੌਂਠਾ ਖਾਣਾ, ਪਿਆਜ਼ ਨਾਲ ਦਾਲ ਖਾਣੀ, ਹਰ ਮੀਲ ਦੇ ਵਿੱਚ ਉਹਨਾਂ ਦੇ ਪਿਆਜ਼ ਸੀਗਾ।
ਹੂੰ ਬਿਲਕੁਲ ਸਹੀ।
ਪਰ ਪਿਆਜ਼ ਦੀ ਖਾਸੀਅਤ ਕੀ ਸੀਗੀ? ਪਿਆਜ਼ ਐਜ਼ it is ਨਾਲ ਜਾਣਾ, ਕੋਈ ਚਾਕੂ ਨਹੀਂ ਨਾਲ ਜਾਣਾ, ਮੁੱਕੀ ਮਾਰਨੀ ਤੋੜਨੀ ਤੇ ਫਿਰ ਪਿਆਜ਼ ਖਾਣਾ।
ਓਕੇ।
ਕਿਸੇ ਨੇ ਕਹਿਤਾ ਟਾਈਮਿੰਗ ਇੰਨੀ ਹੋਣੀ ਚਾਹੀਦੀ ਆ, ਤਾਂ ਮੇਰੀ ਇੱਕ ਗੱਲ ਦਾ ਜਵਾਬ ਦੇ ਦਿਓ, ਅੰਗੂਠੇ ਦਾ ਥੰਬ ਪ੍ਰਿੰਟ ਆ ਜਿਹੜਾ, ਇਹ ਪੂਰੀ ਦੁਨੀਆ 'ਚ ਕਿਸੇ ਨਾਲ ਨਹੀਂ ਮਿਲਦਾ, ਤੇ ਟਾਈਮਿੰਗ ਸਾਰਿਆਂ ਦੇ ਇੱਕ ਕਿਵੇਂ ਹੋ ਜੇ ਜੀ? ਪਰ ਉਹ ਬੰਦੇ ਕਹਿੰਦੇ ਨਹੀਂ ਹੋਣੀ ਇਹੀ ਚਾਹੀਦੀ, ਜਿਹਦੀ ਉਹ ਨਹੀਂ ਹੈਗੀ ਉਹ ਆਪੇ ਮਰੀਜ਼ ਆ, ਜਿਹੜਾ ਮਰੀਜ਼ ਆ ਉਹਨੂੰ ਕਹਿੰਦੇ ਆਹ ਖਾਓ ਜੀ, ਇਹਦੇ ਨਾਲ ਠੀਕ ਹੋਊਗਾ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਬਿਨਾਂ ਦਵਾਈਆਂ ਤੋਂ, ਬਿਨਾਂ ਕਿਸੇ ਕੋਈ ਉਹਨਾਂ ਨੂੰ ਨਹੀਂ ਕਿਹਾ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ, ਕਦੇ ਨਹੀਂ।
ਮਹਾਰਾਜਾ ਸ਼ਾਹੀ ਸ਼ਰਬਤ।
ਮਹਾਰਾਜਾ ਸ਼ਾਹੀ ਸ਼ਰਬਤ ਜਿਹੜਾ ਆਪਣੀ ਡਾਈਜੈਸ਼ਨ ਨੂੰ ਇੰਪਰੂਵ ਕਰਦਾ ਵਾ, ਖਾਧੇ ਪੀਤੇ ਨੂੰ ਹਜਮ ਕਰਨ 'ਚ ਮਦਦ ਕਰਦਾ, ਕਿਉਂਕਿ ਜੇ ਹਜਮ ਹੋਊਗਾ ਫੇਰ ਹੀ ਤਾਕਤ ਮਿਲੂ ਨਾ ਸਰੀਰ ਨੂੰ।
ਅੱਛਾ, ਠੀਕ ਹੈ।
ਇਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਵਾਸਤੇ ਕਹਿ ਲਓ ਵੀ ਊਰਜਾ ਨਹੀਂ ਆਉਂਦੀ, ਐਨਰਜੀ ਨਹੀਂ ਆਉਂਦੀ, ਊਰਜਾ ਕਹਿ ਸਕਦੇ ਆ, ਐਨਰਜੀ ਕਹਿ ਸਕਦੇ ਆ, ਜਾਂ ਗ੍ਰਸਤੀ ਜੀਵਨ ਦੇ ਵਿੱਚ ਥੋੜ੍ਹਾ ਜਿਹਾ ਡਾਊਨ ਫੀਲ ਕਰਦੇ ਆ, ਪਰ ਮਰਜ਼ੀ ਸਾਡੀ ਚੱਲਣੀ ਆ।
ਐਨਰਜੀ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਜੇਡੀ ayurveda, ਜਿੱਥੇ ਅੱਜ ਇਹ ਪਿਆਜ਼ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣਾ, ਇਹ ਤੁਹਾਨੂੰ ਬਿਮਾਰ ਕਰ ਰਿਹਾ ਹੈ। ਪਿਆਜ਼ ਬੇਸ਼ੱਕ ਬਹੁਤ ਜ਼ਿਆਦਾ ਇਹਦੇ ਸਿਹਤ ਦੇ ਫਾਇਦੇ ਨੇ, ਪਰ ਇਹ ਪਿਆਜ਼ ਬਿਮਾਰ ਕਿਵੇਂ ਕਰ ਰਿਹਾ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਨਾ ਮੈਨੂੰ ਪਤਾ ਹੈ ਇਹ ਵੀ ਬਿਮਾਰ ਕਿਉਂ ਕਰਦਾ। ਇਹ ਗੱਲ ਕਹਿ ਰਹੇ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਪਿਆਜ਼ ਬਿਮਾਰ ਕਿਵੇਂ ਕਰ ਸਕਦਾ ਹੈ ਔਰ ਇਹਦਾ ਸਹੀ ਇਸਤੇਮਾਲ ਕਰਨ ਦਾ ਢੰਗ ਕੀ ਹੈ। ਅੱਜ ਜਿਹੜਾ ਬੰਦਾ ਪਿਆਜ਼ ਦੇ ਸਹੀ ਇਸਤੇਮਾਲ ਦਾ ਢੰਗ ਸਿੱਖ ਜਾਏਗਾ, ਉਸ ਨੂੰ ਬਹੁਤ ਸਾਰੀਆਂ ਦਿੱਕਤਾਂ ਦਿਲ ਨਾਲ ਸੰਬੰਧਿਤ, ਪੇਟ ਨਾਲ ਸੰਬੰਧਿਤ, ਹਾਜ਼ਮੇ ਨਾਲ ਸੰਬੰਧਿਤ ਉਹ ਦੂਰ ਹੋ ਸਕਦੀਆਂ ਨੇ। ਅਸੀਂ ਇੱਕ ਵਾਰ ਸਵਾਗਤ ਕਰ ਲੈਂਦੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫਿਰ ਜੀ।
ਧੰਨਵਾਦ ਫਰੂਕੀ ਜੀ, ਪਹਿਲਾਂ ਤਾਂ ਤੁਹਾਨੂੰ ਲੱਖ ਲੱਖ ਵਧਾਈਆਂ ਡਾਕਟਰੇਟ ਦੀਆਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਅਸੀਂ ਦੇਖਿਆ ਤੁਹਾਡਾ ਉੱਤੇ Facebook 'ਤੇ ਵੀ ਦੇਖਿਆ ਸੀਗਾ, ਤੇ ਜਦੋਂ ਤੁਸੀਂ ਸਾਨੂੰ ਪਰਸਨਲ 'ਚ ਵੀ ਭੇਜਿਆ ਤੇ ਬੜੀ ਦਿਲੋਂ ਖੁਸ਼ੀ ਹੋਈ ਵੀ ਚਲੋ ਜਿਹੜਾ ਪੈੜਾ ਤੁਰੇ ਸੀਗੇ ਉਹ ਸਫਲਤਾ ਵੱਲ ਨੂੰ ਉਤਰਿਆ, ਬਹੁਤ ਖੁਸ਼ੀ ਹੋਈ।
ਜੀ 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 ਜੀ।
ਦੂਸਰੀ ਗੱਲ ਫਰੂਕੀ ਜੀ, ਜਿਹੜਾ ਆਪਾਂ ਗੱਲ ਕਰ ਰਹੇ ਹਾਂ ਅੱਜ ਪਿਆਜ਼ ਦੀ
ਮੈਂ ਤਾਂ ਬੜਾ ਹੈਰਾਨ ਹਾਂ ਜੀ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਪਿਆਜ਼ ਬਿਮਾਰ ਕਰ ਦੇਗਾ। ਪਿਆਜ਼ ਨੂੰ ਤਾਂ ਹਮੇਸ਼ਾ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪਿਆਜ਼ ਲਈ ਤਾਂ ਹਮੇਸ਼ਾ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇਹ ਸਿਹਤ ਵਾਸਤੇ ਬੜੀ ਮੁਫੀਦ ਚੀਜ਼ ਹੈ।
ਹੈਗੀ ਹੈ ਜੀ, ਕੌਣ ਮਨਾ ਕਰਦਾ, ਪਰ ਇਹ ਤੁਹਾਡੀ ਸਾਰੀ ਬਿਮਾਰੀਆਂ ਜਿੱਥੇ ਆਪਾਂ ਕਹਿੰਦੇ ਹਾਂ ਵੀ ਜੀ ਅੱਠ ਗੁਣ ਨੇ ਇਹਦੇ, ਦਸ ਗੁਣ ਨੇ, ਸੌ ਗੁਣ ਨੇ ਜਿਹੜੇ ਤੁਹਾਡੇ ਸਰੀਰ ਨੂੰ ਫਾਇਦਾ ਦੇ ਸਕਦੇ ਆ, ਪਰ ਜੇਕਰ ਮੈਂ ਤੁਹਾਨੂੰ ਇੱਕ ਗੱਲ ਕਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਪਿਆਜ਼ ਤੋਂ ਵੱਡੀ ਜ਼ਹਿਰ ਕੋਈ ਨਹੀਂ ਖਾ ਰਿਹਾ ਅੱਜ ਦੀ ਡੇਟ 'ਚ ਦੁਨੀਆ 'ਚ।
ਪਿਆਜ਼ ਤੋਂ ਵੱਡੀ ਜ਼ਹਿਰ
ਪਿਆਜ਼ ਤੋਂ ਵੱਡੀ ਜ਼ਹਿਰ ਕੋਈ ਦੁਨੀਆ 'ਚ ਖਾ ਨਹੀਂ ਰਿਹਾ ਇਸ ਟਾਈਮ 'ਤੇ ਮਹਾਰਾਜ।
ਉਹ ਕਿਵੇਂ ਜੀ?
ਹੁਣ ਉਹਦਾ ਕਾਰਨ ਤੁਹਾਨੂੰ ਦੱਸਦਾ। ਤੁਸੀਂ ਪਿਆਜ਼ ਅੱਜ ਕੱਟ ਲਈ, ਰੈਸਟੋਰੈਂਟ 'ਚ ਰੋਟੀ ਖਾਣ ਚਲੇ ਗਏ, ਉਹਦੇ ਨਾਲ ਤੁਹਾਨੂੰ ਦੇਖੋ ਕਿੰਨਾ ਵਧੀਆ ਖੀਰੇ, ਮੂਲੀ, ਪਿਆਜ਼
ਠੀਕ ਹੈ, ਸਜੀ ਸਜਾਈ ਪਲੇਟ ਆ ਜਾਂਦੀ ਹੈ ਗ੍ਰੀਨ ਸੈਲਡ ਦੀ।
ਆਇਆ। ਬਿਲਕੁਲ ਠੀਕ ਹੈ ਜੀ।
ਹਾਂਜੀ।
ਉਹ ਜਿਹੜਾ ਸੈਲਡ ਆ ਤੇ ਉਹ 'ਚ ਜਿਹੜਾ ਪਿਆਜ਼ ਆ ਉਹ ਕਿਹੋ ਜਿਹਾ ਹੁੰਦਾ? ਕਿ ਉਹ 'ਚ ਕੜੱਤਣ ਹੁੰਦੀ ਆ?
ਨਹੀਂ ਹੁੰਦੀ,
ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ?
ਨਹੀਂ ਪਤਾ ਜੀ।
ਪਿਆਜ਼ ਕੱਟਿਆ ਹੋਇਆ, ਅੱਜ ਨਹੀਂ ਕੱਟਿਆ ਹੋਇਆ, ਸਵੇਰ ਦਾ ਕੱਟਿਆ ਹੋਇਆ ਸ਼ਾਮ ਨੂੰ ਖਵਾਇਆ ਜਾ ਰਿਹਾ, ਦੋ ਘੰਟੇ ਪਹਿਲਾਂ ਕੱਟਿਆ ਹੋਇਆ, ਉਦੋਂ ਬਾਅਦ ਪਲੇਟ ਬਣ ਰਹੀ।
ਹੂੰ
ਤੁਸੀਂ ਜਾਓਗੇ ਕਿਸੇ ਵੀ ਫੰਕਸ਼ਨ 'ਤੇ ਜਾਂਦੇ ਹਾਂ, ਆਪਾਂ ਵੈਡਿੰਗ ਫੰਕਸ਼ਨ 'ਤੇ ਜਾਂਦੇ ਹਾਂ, ਅਸੀਂ ਅਕਸਰ ਦੇਖਦੇ ਹਾਂ ਪਲੇਟ ਦੇ ਵਿੱਚ ਸਾਰਾ ਆਪਦਾ ਖਾਣਾ ਪਾਣਾ ਪਾ ਲਿਆ, ਉਦੋਂ ਬਾਅਦ ਮੁੜ ਕੇ ਸਿਆਣੇ ਬਣਨਗੇ, ਉਹ ਪਿਆਜ਼ ਵੀ ਪਾ ਲਈਏ, ਸੁਣਿਆ ਬਹੁਤ ਫਾਇਦੇ ਹੁੰਦੇ ਇਹਦੇ।
ਹੂੰ
ਉਹ ਜਿਹੜੀ ਚੀਜ਼ ਦੇ ਤੁਸੀਂ ਫਾਇਦੇ ਲੈਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਜਮਾਂ ਹੀ ਨਿਰੀ ਜ਼ਹਿਰ।
ਹੂੰ
ਉਸ ਵਕਤ ਤੁਹਾਨੂੰ ਮੈਂ ਇੱਕ ਚੀਜ਼ ਪ੍ਰੈਕਟੀਕਲ ਕਰਕੇ ਦੇਖ ਲਿਓ, ਤੁਸੀਂ ਪਿਆਜ਼ ਨੂੰ ਕੱਟ ਦਿਓ, ਵਿੱਚੋਂ ਕੱਟ ਦਿਓ, ਚਾਕੂ ਦੇ ਨਾਲ ਪ੍ਰੋਪਰ ਇਹਦੇ ਟੁਕੜੇ ਕਰ ਦਿਓ, ਪੰਦਰਾਂ ਕੁ ਮਿੰਟ ਲਈ ਇਹਨੂੰ ਬਾਹਰ ਛੱਡ ਦਿਓ ਜੀ, ਤੇ ਤੁਹਾਡੇ ਕਮਰੇ ਦੇ ਵਿੱਚ ਜਿੰਨੇ ਐਂਟੀਬਾਡੀਜ਼ ਕਹਿ ਲਓ ਜਾਂ ਗੰਦੇ ਕੀਟਾਣੂ ਕਹਿ ਲਓ, ਨੈਗੇਟਿਵਿਟੀ ਕਹਿ ਲਓ, ਉਹ ਇਹਨੇ ਸੋਕ ਲੈਣੀ ਹੈ ਜੀ।
ਅੱਛਾ।
ਹੁਣ ਸੇਮ ਕੰਮ ਕੀਤਾ ਜੀ ਆਪਣੇ ਹਲਵਾਈ ਸਾਹਿਬ ਨੇ, ਕੱਟਿਆ ਪਿਆਜ਼, ਵਿਆਹ 'ਤੇ ਆਉਣਾ ਜੀ ਲੋਕਾਂ ਨੇ, ਰੈਸਟੋਰੈਂਟ 'ਚ ਖਾਣੀ ਰੋਟੀ, ਤੇ ਐਨ ਸਜਾ ਕੇ ਲਿਸ਼ਕਾ ਕੇ ਉੱਤੇ ਵਧੀਆ ਨਿੰਬੂ ਛਿੜਕ ਕੇ ਰੱਖਿਆ ਹੋਇਆ, ਤੇ ਆਪਣੇ ਵਰਗਾ ਸਿਆਣਾ ਬੰਦਾ ਕਹਿੰਦਾ ਚਲੋ ਰੋਟੀ ਤਾਂ ਖਾ ਲਈ, ਨਾਲ ਸਲਾਦ ਵੀ ਖਾ ਲਈਏ, ਤੇ ਸਲਾਦ 'ਚ ਪਿਆਜ਼ ਵੀ ਖਾ ਲਈਏ, ਟਮਾਟਰ ਵੀ ਖਾ ਲਈਏ, ਖੀਰਾ ਵੀ ਖਾ ਲਈਏ, ਮੂਲੀ ਵੀ ਖਾ ਲਈਏ।
ਹੂੰ ਹੂੰ ਪਰ ਤੁਸੀਂ ਦੱਸ ਰਹੇ ਸੀ ਕਿ ਮੂਲੀ ਤੇ ਪਿਆਜ਼ ਦਾ ਤਾਂ ਕੋਈ ਰੋਲ ਹੀ ਹੈ ਨਹੀਂ, ਕੋਈ ਨਿਭਾਈ ਹੈ ਨਹੀਂ।
ਤੁਸੀਂ ਗੱਲ ਨਹੀਂ ਸਮਝੀ ਜੀ, ਇਹ ਸੈੱਟ ਹੀ ਨਹੀਂ ਆਉਣਾ ਕਦੇ।
ਓਕੇ।
ਤੁਸੀਂ ਇੱਕ ਚੀਜ਼ ਦੇਖੋ ਨਾ, ਜਿਹੜੀ ਚੀਜ਼ ਬਣੀ ਸੀਗੀ, ਆਪਣੇ ਬਜ਼ੁਰਗ ਕਿਵੇਂ ਖਾਂਦੇ ਸੀਗੇ ਜੀ ਪਿਆਜ਼? ਪਿਆਜ਼ ਨਾਲ ਰੋਟੀ ਖਾਣੀ, ਪਿਆਜ਼ ਨਾਲ ਪਰੌਂਠਾ ਖਾਣਾ, ਪਿਆਜ਼ ਨਾਲ ਦਾਲ ਖਾਣੀ, ਹਰ ਮੀਲ ਦੇ ਵਿੱਚ ਉਹਨਾਂ ਦੇ ਪਿਆਜ਼ ਸੀਗਾ।
ਹੂੰ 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 ਬਿਲਕੁਲ ਸਹੀ।
ਪਰ ਪਿਆਜ਼ ਦੀ ਖਾਸੀਅਤ ਕੀ ਸੀਗੀ?
ਹੂੰ।
ਪਿਆਜ਼ ਐਜ਼ it is ਨਾਲ ਜਾਣਾ, ਕੋਈ ਚਾਕੂ ਨਹੀਂ ਨਾਲ ਜਾਣਾ, ਮੁੱਕੀ ਮਾਰਨੀ ਤੋੜਨੀ ਤੇ ਫਿਰ ਪਿਆਜ਼ ਖਾਣਾ।
ਓਕੇ।
ਮੌਕੇ 'ਤੇ ਤੋੜਿਆ ਨਾ, ਨਾਲ ਹੀ ਖਾਧਾ।
ਠੀਕ ਹੈ।
ਹੁਣ ਸਾਡੇ ਵਰਗੀ ਯੂਥ ਕੀ ਕਹਿੰਦੀ ਹੈ, ਨੌਜਵਾਨ ਪੀੜ੍ਹੀ ਕੀ ਕਹਿੰਦੀ ਹੈ, ਭਈਆ ਇਤਨਾ ਟਾਈਮ ਨਹੀਂ ਹੈ, ਤਾਂ ਹਸਪੀਟਲੋਂ ਮੇਂ ਲਾਈਨ ਇਸੀਲੀਏ ਹੈ। ਤੁਹਾਡੇ ਕੋਲ ਤਾਂ ਟਾਈਮ ਹੈ ਨਹੀਂ, ਤੁਸੀਂ ਤਾਂ ਕਹਿਤਾ ਭਈਆ ਇਤਨਾ ਟਾਈਮ ਨਹੀਂ ਹੈ ਹਮਾਰੇ ਪਾਸ ਕਿ ਹਮ ਸਲਾਦ ਤਾਜ਼ਾ ਖਾਏਂ।
ਠੀਕ ਹੈ।
ਤੇ ਹਸਪੀਟਲਾਂ 'ਚ ਲਾਈਨ ਕਿਹੜਾ ਚਾਚਾ ਜੀ ਲਾ ਰਹੇ ਨੇ ਜਾ ਕੇ ਉੱਥੇ?
ਹੂੰ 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 ਠੀਕ ਹੈ।
ਉੱਥੇ ਜਿਹੜੀ ਹਸਪੀਟਲ 'ਚ ਲਾਈਨ ਲੱਗ ਰਹੀ ਆ, ਸੱਠ ਸਾਲ ਦਾ ਬੰਦਾ ਤਾਂ ਕਹਿੰਦਾ ਮੈਨੂੰ ਠੰਡ ਨਹੀਂ ਲੱਗਦੀ, ਮੈਂ ਠੰਡੇ ਪਾਣੀ ਨਾਲ ਵੀ ਨਹਾ ਲੂੰ। ਇਹ ਬਾਈ ਸਾਲ ਦਾ ਮੁੰਡਾ ਕਹਿੰਦਾ ਮੰਮੀ ਗੀਜ਼ਰ ਚਲਾਤਾ, ਲਾਓ ਸਾਹਿਬ।
ਜੀ ਜੀ।
ਬਾਈ ਸਾਲ ਦਾ ਮੁੰਡਾ ਕਹਿੰਦਾ ਗੀਜ਼ਰ ਚਲਾਤਾ, ਸੱਠ ਸਾਲ ਦਾ ਬੰਦਾ ਕਹਿੰਦਾ ਕੋਈ ਨਹੀਂ ਮੈਂ ਠੰਡੇ ਨਾਲ ਵੀ ਨਹਾ ਲੂੰ।
ਹੂੰ
ਸੱਠ ਸੱਤਰ ਸਾਲ ਦਾ ਤਾਂ ਕਹਿੰਦਾ ਮੈਨੂੰ ਹੀਟਰਾਂ ਦੀ ਲੋੜ ਨਹੀਂ, ਮੈਂ ਤਾਂ ਠੀਕ ਆ, ਰਜਾਈ ਦੇ ਦਿਓ ਇੱਕ ਵਧੀਆ ਸਰ ਜੂਗਾ।
ਹੂੰ
ਤੇ ਬਾਈ ਤੇਈ ਸਾਲ ਦਾ ਕਹਿੰਦਾ ਮੰਮੀ ਹੀਟਰ ਲਾ ਦੋ, ਠੰਡ ਬਹੁਤ ਆ, ਮੇਰੇ ਤਾਂ ਥਰ ਥਰ ਕੰਬਦੇ ਆ।
ਹੂੰ
ਕਿਉਂਕਿ ਸਾਡੇ ਕੋਲ ਸਹੂਲਤਾਂ ਬਹੁਤ ਨਜਾਇਜ਼ ਆ ਗਈਆਂ।
ਓਕੇ।
ਇੱਕ ਹੁੰਦੀ ਹੈ ਜਾਇਜ਼ ਸਹੂਲਤ, ਇੱਕ ਹੁੰਦੀ ਹੈ ਨਜਾਇਜ਼ ਸਹੂਲਤ।
ਠੀਕ ਹੈ।
ਜਿਹੜੀ ਨਜਾਇਜ਼ ਸਹੂਲਤ ਆ, ਤੁਸੀਂ ਹੁਣ ਆਰਡਰ ਕਰੋ ਖਾਣਾ, ਜੋ ਤੁਸੀਂ ਖਾਣਾ ਹੁਣ ਰੈਡੀ ਹੋ ਗਿਆ ਜੀ। ਪਰ ਉਹ 'ਚ ਮਸਲਾ ਇਹ ਆ, ਉਹਦੀ ਸਾਰੀ ਸਮੱਗਰੀ ਚੌਵੀ ਘੰਟੇ ਪਹਿਲਾਂ ਤਿਆਰ ਕੀਤੀ ਗਈ ਹੈ।
ਨਹੀਂ ਜੀ, ਤਾਂ ਫਰਿੱਜ 'ਚ ਰੱਖ ਤਾਂ ਰੱਖ ਕੇ ਤਾਂ ਬਚਾਇਆ ਜਾ ਸਕਦਾ, ਫਾਇਦਾ ਲਿਆ ਜਾ ਸਕਦਾ। ਪਿਆਜ਼ ਕਈ ਵਾਰ ਅਸੀਂ ਕੱਟ ਕੇ ਫਰਿੱਜ 'ਚ ਵੀ ਲਾ ਦਿੰਦੇ ਹਾਂ।
ਹਾਂ, ਫਿਰ ਹੌਲੀ ਹੌਲੀ ਤੁਸੀਂ ਦੇਖਿਆ ਹੋਊ ਡੈਥ ਤੋਂ ਬਾਅਦ ਵੀ ਫਰਿੱਜ ਲੱਗਣ ਲੱਗ ਗਿਆ ਅੱਜ ਕੱਲ੍ਹ।
ਹੂੰ
ਇਹ ਚੀਜ਼ਾਂ ਵੱਧ ਰਹੀਆਂ ਨੇ। ਫਰਿੱਜ ਇਕੱਲਾ ਇੱਧਰ ਨਹੀਂ ਵੱਧ ਰਿਹਾ ਸਲਾਦ ਜੋੜਨ ਵਾਸਤੇ ਤੁਹਾਡੇ, ਫਿਰ ਤੇ ਉੱਧਰ ਵੀ ਸਲਾਦ ਜਿਹੜਾ ਦੂਜਾ ਬੰਦੇ ਦਾ ਬਣਨਾ ਬਾਅਦ ਚੋਂ, ਉਹਦੇ ਵਾਸਤੇ ਫਰਿੱਜ ਲਾਤੇ।
ਹੂੰ ਹੂੰ ਅੱਛਾ, ਮਤਲਬ ਫਰਿੱਜ 'ਚ ਰੱਖਣਾ ਨਹੀਂ ਚਾਹੀਦਾ ਪਿਆਜ਼?
ਨਹੀਂ ਰੱਖਣਾ ਚਾਹੀਦਾ, ਮਸਾ ਮਤਲਬ ਹੀ ਨਹੀਂ ਬਣਦਾ ਕਿਸੇ ਸੈਂਸ ਦੇ ਵਿੱਚ।
ਕਾਰਨ ਜੀ?
ਕਾਰਨ ਇਹ, ਜਦੋਂ ਤੁਸੀਂ ਇਹਨੂੰ ਭੰਨਤਾ ਜੀ, ਇਹਦੀ ਖਾਸੀਅਤ ਇਹ ਆ, ਇਹਨੇ ਜਿੰਨੇ ਆਸ-ਪਾਸ ਬੈਕਟੀਰੀਆ ਨੇ, ਨੈਗੇਟਿਵ ਬੈਕਟੀਰੀਆ ਨੇ, ਮਾੜੇ ਬੈਕਟੀਰੀਆ ਨੇ, ਬੈਡ ਬੈਕਟੀਰੀਆ ਨੇ, ਉਹ ਸਭ ਇਹਦੇ ਵਿੱਚ ਅਟਰੈਕਟ ਹੋ ਜਾਣੇ ਆ।
ਹੂੰ ਓਕੇ।
ਤੁਸੀਂ ਦੇਖੋ ਖਾਸੀਅਤ
ਮਤਲਬ ਕੋਈ ਵਾਇਰਲ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ
ਕਿਸੇ ਵੀ ਤਰ੍ਹਾਂ। ਅੱਛਾ, ਤੁਸੀਂ ਕਿਸੇ ਵੀ ਨਾ, ਜੇ ਆਪਣੇ ਹੁਣ ਤਾਂ ਚਲੋ ਕੋਈ ਇੰਨੀ ਕਦਰ ਪਾਉਂਦਾ ਨਹੀਂ, ਜਿੰਨੇ ਟਰੱਕ ਡਰਾਈਵਰ ਵੈਸੇ ਭਰਾ ਹੁੰਦੇ ਆ ਨਾ, ਬਹੁਤ ਸਿਆਣੇ ਹੁੰਦੇ ਆ।
ਹਾਂਜੀ।
ਸਿਆਣੇ ਕਿਵੇਂ ਹੁੰਦੇ ਆ? ਜਿਹੜੇ ਟਰੱਕ ਡਰਾਈਵਰ ਹੁੰਦੇ ਆ, ਉਹਨਾਂ ਨੇ ਸਵੇਰੇ ਚੱਲਣਾ ਊਟੀ ਤੋਂ ਤੇ ਸ਼ਾਮ ਨੂੰ ਬੰਬੇ ਜਾ ਕੇ ਗੱਡੀ ਰੋਕਣੀ ਆ।
ਹੂੰ
ਬੰਬਿਓਂ ਚੱਲਣਾ, ਰਾਜਸਥਾਨ ਗੱਡੀ ਰੋਕਣੀ ਆ। ਰਾਜਸਥਾਨ ਤੋਂ ਚੱਲਣਾ, ਚੱਲੇ ਆ ਜੀ ਕੰਨਿਆ ਕੁਮਾਰੀ ਨੂੰ ਫੇਰ ਵਾਪਸ, ਕੰਨਿਆ ਕੁਮਾਰੀ ਤੋਂ ਚੱਲੇ ਆ ਇੱਧਰ ਲੇਹ ਲਦਾਖ ਦਾ ਟ੍ਰਿਪ ਆ ਗਈ।
ਹੂੰ
ਕਿੰਨੇ ਸ਼ਹਿਰ ਟੱਪ ਗਏ, ਪੂਰਾ ਮੁਲਕ ਗਾਹ ਗਏ।
ਹੂੰ
ਤੇ ਉਹਨਾਂ ਨੂੰ ਤਾਂ ਇਸ ਜਿਸ ਹਿਸਾਬ ਨਾਲ ਉਹਨਾਂ ਦਾ ਟਰੈਵਲ ਆ, ਜਿਸ ਹਿਸਾਬ ਨਾਲ ਉਹਨਾਂ ਦੀ ਖੁਰਾਕ ਆ, ਉਹਨਾਂ ਨੂੰ ਤਾਂ ਸਾਰੀਆਂ ਬਿਮਾਰੀਆਂ ਹੋਣੀਆਂ ਚਾਹੀਦੀਆਂ ਨੇ। ਪਰ ਜਿੰਨੇ ਪੁਰਾਣੇ ਟਰੱਕ ਡਰਾਈਵਰ ਹੈਗੇ ਨੇ, ਜਿਹੜੇ ਸਿਆਣੇ ਨੇ, ਉਹ ਇੱਕ ਚੀਜ਼ ਹਮੇਸ਼ਾ ਰੱਖਦੇ ਹੁੰਦੇ ਸੀ, ਖੁਰਾਕ ਜਿਹੋ ਜਿਹੀ ਮਰਜ਼ੀ ਖਾਓ, ਉਹ ਕਹਿੰਦੇ ਹੁੰਦੇ ਸੀ ਪਿਆਜ਼ ਦੀ ਮਾਤਰਾ ਨਹੀਂ ਘਟਣੀ ਚਾਹੀਦੀ।
ਹੂੰ ਹੂੰ ਓਕੇ
ਤੁਸੀਂ ਮੱਧ ਪ੍ਰਦੇਸ਼ ਤੋਂ ਰਾਜਸਥਾਨ ਆ ਗਏ, ਰਾਜਸਥਾਨ ਜਿੱਥੇ ਰੋਟੀ ਖਾਧੀ, ਨਾਲ ਉੱਥੇ ਪਿਆਜ਼ ਤਾਜ਼ਾ ਮੁੱਕੀ ਮਾਰ ਕੇ ਤੋੜ ਕੇ ਨਾਲ ਖਾਣਾ।
ਓਕੇ।
ਪਿਆਜ਼ ਦੀ ਸਭ ਤੋਂ ਵੱਡੀ ਖਾਸੀਅਤ ਹੁਣ ਆਪਣੇ ਅੱਜ ਦੇ ਟਾਈਮ ਦੇ ਵਿੱਚ ਜੋ ਆਪਾਂ ਦੇਖਦੇ ਹਾਂ, ਅਸੀਂ ਡੇਲੀ ਪ੍ਰੈਕਟਿਸ ਦੇ ਵਿੱਚ ਵੀ ਇਹੀ ਚੀਜ਼ ਦੇਖਦੇ ਹਾਂ, ਫੋਨ ਦੇ ਉੱਤੇ ਵੀ ਜਿਨ੍ਹਾਂ ਨਾਲ ਗੱਲ ਹੁੰਦੀ ਹੈ ਉਹਨਾਂ ਨਾਲ ਵੀ ਇਹੀ ਵਾਰਤਾਲਾਪ ਹੁੰਦੀ ਹੈ। ਉਹ ਕਹਿੰਦੇ ਜੀ ਅਸੀਂ ਇੰਡੀਆ ਸੀਗੇ ਠੀਕ ਸੀਗੇ, ਬਾਹਰ ਚਲੇ ਗਏ ਦਿੱਕਤ ਆ ਗਈ,
ਹੂੰ ਤਾਂ ਫਿਰ ਪਾਣੀ ਬਦਲ ਹੋ ਜਾਂਦਾ ਜੀ।
ਸਾਡੀ ਗ੍ਰਸਤ ਪਾਣੀ ਬਦਲ ਹੋ ਜਾਂਦਾ। ਤੇ ਪਿਆਜ਼ ਦੀ ਖਾਸੀਅਤ ਹੈ ਪਾਣੀ ਬਦਲ ਹੋਣ ਨਹੀਂ ਦਊਗਾ।
ਹਾਂਜੀ। ਮਤਲਬ ਫਿਰ ਢੰਗ ਕੀ ਹੈ ਜੀ ਪਿਆ- ਪਾਣੀ ਬਦਲ ਨਾ ਹੋਵੇ?
ਢੰਗ ਇਹੀ ਹੈ ਵੀ ਤੁਸੀਂ ਇਹਨੂੰ ਭੰਨ ਕੇ ਖਾਣਾ, ਛਿੱਲ ਕੇ ਨਹੀਂ ਖਾਣਾ। ਤੁਸੀਂ ਇਹਨੂੰ ਐਂ ਚਾਕੂ ਨਾਲ ਸਜਾ ਬਸ਼ਕਾ ਕੇ ਕੱਟ ਕੇ ਖਾਣ ਲੱਗ ਜਾਓ, ਉਹ ਨੁਕਸਾਨ ਕਰ ਰਹੇ ਹੋ।
ਅੱਛਾ, ਤੇ ਫਿਰ ਨਹੀਂ ਭੰਨ ਕੇ ਖਾਣ ਦਾ ਤੇ ਕੱਟ ਕੇ ਖਾਣ 'ਚ ਕੀ ਫਰਕ ਪੈ ਜਾਂਦਾ ਜੀ?
ਆਹ ਵੇਖੋ ਜੀ, ਆਪਾਂ ਪ੍ਰੈਕਟੀਕਲ ਕਰ ਲਈਏ ਇੱਕ ਮਿੰਟ।
ਜੀ ਜੀ।
ਆਹ ਦੇਖੋ, ਆਹ ਦੇਖਿਓ, ਆਹ ਕਰਤਾ ਜੀ,
ਠੀਕ ਹੈ।
ਠੀਕ ਹੋ ਗਿਆ ਜੀ।
ਠੀਕ ਹੈ ਜੀ।
ਇਹ ਪਿਆਜ਼ ਆ ਗਿਆ।
ਹੂੰ।
ਹੁਣ ਜਦੋਂ ਤੁਸੀਂ ਚਾਕੂ ਨਾਲ ਕੱਟਣਾ ਨਾ ਜੀ, ਤੁਸੀਂ ਆਹ ਜਿਹੜੀ ਪਰਤ ਆ, ਆਹ ਦੇਖੋ, ਆਹ ਤਾਂ ਹੋ ਗਿਆ ਪਿਆਜ਼, ਇਹ ਆਹ ਆ ਗਈ, ਹਟ ਜੋ, ਠੀਕ ਹੋ ਗਿਆ ਜੀ।
ਹਾਂਜੀ। ਉਹ ਦੇਖੋ ਹੇਠਾਂ ਆ ਗਈ ਉੱਪਰ। ਹੂੰ ਹੂੰ।
ਹੁਣ ਜਿਹੜੀ ਆਹ ਪਰਤ ਆ ਨਾ ਇਹਦੇ ਉੱਤੇ, ਇਹ ਆਹ ਵਾਲੀ, ਆਹ ਜਿਹੜੀ ਪਰਤ ਹੈ ਇਹ 'ਚ,
ਹਾਂਜੀ, ਇਹ ਨਾਲ ਹੀ ਕੱਟੀ ਜਾਊਗੀ।
ਇਹ ਜਦੋਂ ਤੁਸੀਂ ਚਾਕੂ ਚਲਾਇਆ ਤਾਂ ਨਾਲ ਹੀ ਕੱਟੀ ਜਾਣੀ ਆ, ਇਹੀ ਤੁਸੀਂ ਖਾ ਲੈਣੀ ਆ।
ਹਾਂਜੀ। ਠੀਕ ਹੈ।
ਤੇ ਇਹਦਾ ਹਜਮ ਹੋਣਾ ਮੁਸ਼ਕਿਲ ਆ, ਇਹਦੇ ਹਜਮ ਹੋਣ ਨੂੰ ਟਾਈਮ ਲੱਗਣਾ। ਪਿਆਜ਼ ਦੇ ਬੈਨੀਫਿਟ ਉਦੋਂ ਮਿਲਣੇ ਜਦੋਂ ਇਹਦੇ ਉੱਤੇ ਧਿਆਨ ਹਟੂ।
ਠੀਕ ਹੈ।
ਜਦੋਂ ਤੁਸੀਂ ਮੁੱਕੀ ਮਾਰ ਕੇ ਖਾਣਾ ਤੇ ਤੁਸੀਂ ਐ ਉਹਨੂੰ ਖੋਲਣਾ, ਆਹ ਦੇਖੋ, ਆਹ ਦੇਖੋ, ਆਹ ਚਿੱਲੀ ਤੇ ਆ ਗਈ।
ਇਹ ਚਿੱਲੀ ਆਪਣੇ ਆਪ ਫਟੇ।
ਤੇ ਬੰਦੇ ਨੇ ਜਦੋਂ ਇਹਨੂੰ ਖਾਣਾ ਤੇ ਆਪੇ ਉਹਨੇ ਚਿੱਲੀ ਅੱਡ ਕਰਕੇ ਖਾ ਲੈਣੀ। ਇਹ ਬਹੁਤ ਪੁਰਾਣੀਆਂ ਚੀਜ਼ਾਂ ਨੇ। ਆਪਾਂ ਅਕਸਰ ਕਹਿੰਦੇ ਹੁੰਦੇ ਸੀਗੇ ਵੀ ਜਿਹੜੇ ਬਜ਼ੁਰਗ ਨੇ ਨਾ ਘਰਾਂ 'ਚ, ਜੇ ਕਿਤੇ ਉਹਨਾਂ ਨੂੰ ਸਾਂਭਿਆ ਜਾਵੇ ਤਾਂ ਕਿਸੇ vaid ਹਕੀਮ ਦੀ ਜ਼ਿਆਦਾ ਲੋੜ ਨਹੀਂ ਪੈਂਦੀ ਫਿਰ।
ਕਿਆ ਬਾਤ ਹੈ, ਕਿਆ ਬਾਤ ਹੈ। ਤਾਂ ਬਹੁਤ ਵਧੀਆ ਨੁਸਖਾ ਫਾਰਮੂਲਾ ਤੁਸੀਂ ਦਿੱਤਾ ਹੈ।
ਬਹੁਤ ਹੰਡਰਡ ਪਰਸੈਂਟ ਵਰਕ ਕਰਦਾ ਨਾਲੇ।
ਤੁਸੀਂ ਮਤਲਬ ਤੁਸੀਂ ਇਹ ਗੱਲ ਕਹੀ ਹੈ ਕਿ ਪਿਆਜ਼ ਨੂੰ ਤਾਜ਼ਾ ਖਾਣਾ ਚਾਹੀਦਾ ਹੈ, ਪਿਆਜ਼ ਨੂੰ ਮੁੱਕੀ ਮਾਰ ਕੇ ਖਾਣਾ ਚਾਹੀਦਾ ਹੈ। ਹੋਟਲਾਂ ਦੇ ਵਿੱਚ, ਵਿਆਹਾਂ ਦੇ ਵਿੱਚ ਜਿਹੜਾ ਪਹਿਲਾਂ ਕੱਟ ਕੇ ਸਜਾ ਕੇ ਰੱਖਿਆ ਗਿਆ ਪਿਆਜ਼ ਹੈਗਾ, ਉਹ ਪਿਆਜ਼ ਨਹੀਂ, ਇੱਕ ਤਰ੍ਹਾਂ ਅਸੀਂ ਜ਼ਹਿਰ ਖਾ ਰਹੇ ਹੁੰਦੇ ਹਾਂ।
ਤੁਸੀਂ ਦੇਖੋ ਨਾ, ਜਿੰਨਾ ਉੱਥੇ ਦੌਰ ਦੌਰ ਤਮਾਸ਼ਾ ਹੋ ਰਿਹਾ, ਜਿੰਨਾ ਕੁਝ ਜੋ ਉੱਥੇ ਚੱਲ ਰਿਹਾ, ਜੋ ਉੱਥੇ ਧੂੰਆਂ ਹੋ ਰਿਹਾ, ਮੋਮਬੱਤੀ ਚੱਲ ਰਹੀ ਹੈ, ਕਿਤੇ ਰੌਲਾ ਪੈ ਰਿਹਾ, ਕਿਤੇ ਪਟਾਕੇ ਚੱਲ ਰਹੇ ਨੇ। ਅੱਜ ਕੱਲ੍ਹ ਵਿਆਹਾਂ ਦੇ ਵਿੱਚ ਉਹ ਚਲਾਉਂਦੇ, ਫਾਇਰ ਬੰਬਸ ਚਲਾਉਂਦੇ ਆ, ਉਹਦਾ ਜਿੰਨਾ ਪੋਲਿਊਸ਼ਨ ਉਹ ਇਹ ਅਟਰੈਕਟ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ। ਹੂੰ ਮਤਲਬ ਆਲੇ ਦੁਆਲੇ ਦੇ ਜਿੰਨੇ ਵੀ ਅਸੀਂ ਕਹਿ ਲਈਏ ਕਿ ਵਾਇਰਸ, ਬੈਕਟੀਰੀਆ ਜਿਹੜੇ ਵੀ ਨੇ, ਉਹ ਪਿਆਜ਼ ਆਪਣੇ ਵੱਲ ਖਿੱਚ ਦਿੰਦਾ।
ਇੱਕ ਇੱਕ ਸਾਇੰਟੀਫਿਕ ਸਟੱਡੀ ਦਾ ਜੇ ਆਪਾਂ ਜ਼ਿਕਰ ਕਰੀਏ ਤਾਂ ਸਹੀ ਰਹੂਗਾ। ਸਾਇੰਟੀਫਿਕ ਸਟੱਡੀ ਹੋਈ ਜੀ, ਲੋਕ ਬਿਮਾਰ ਪੈਣ ਲੱਗੇ ਪੂਰੇ ਪਿੰਡ ਦੇ ਵਿੱਚ, ਤੇ ਸਾਇੰਟਿਸਟ ਬੜੇ ਪਰੇਸ਼ਾਨ ਵੀ ਚੱਕਰ ਕੀ ਪਿਆ, ਇਹ ਜੀ ਬਿਮਾਰੀ ਕਿਹੜੀ ਆ ਗਈ, ਬਿਮਾਰੀ ਸਮਝ ਨਾ ਲੱਗੇ।
ਹੂੰ
ਇੱਕ ਕੋਠੀ ਸੀਗੀ, ਇੱਕ ਝੋਪੜੀ ਸੀਗੀ, ਉਹ ਬਚੀ ਰਹੀ ਜੀ, ਉਹਨਾਂ ਨੂੰ ਕੋਈ ਉਹਨਾਂ ਦੇ ਪਰਿਵਾਰ ਚੋਂ ਇੱਕ ਜੀ ਬਿਮਾਰ ਨਹੀਂ ਹੋਇਆ।
ਹੂੰ
ਤੇ ਉਹਨਾਂ ਦਾ ਪ੍ਰੈਕਟੀਕਲ ਤਜਰਬਾ ਕੀ ਨਿਕਲੇ ਜੀ, ਕਿਹੜੀ ਚੀਜ਼ ਉਹਨਾਂ ਨੇ ਇਹੋ ਜਿਹੀ ਕਿਹੜੀ ਮੱਛਰਦਾਨੀ ਲਾ ਲਈ ਸੀ ਜਿਹੜੀ ਵੈਕਸੀਨ ਨਹੀਂ, ਮਤਲਬ ਕੋਈ ਵੀ ਵਾਇਰਸ ਨਹੀਂ ਅੰਦਰ ਆਉਣ ਦਿੰਦੀ ਸੀਗੀ।
ਹੂੰ
ਉਹ ਜਿਹੜੀ ਮੱਛਰਦਾਨੀ ਸੀਗੀ, ਉਹਨਾਂ ਨੇ ਪਿਆਜ਼ ਕੱਟ ਕੇ, ਅੱਧਾ ਕਿਲੋ ਪਿਆਜ਼ ਐ ਛੋਟਾ ਛੋਟਾ ਕੱਟ ਕੇ ਤੇ ਕਮਰੇ ਦੇ ਵਿੱਚ ਇੱਕ ਛੋਟੀ ਥਾਲ ਵਿਛਾ ਕੇ ਉਹਦੇ 'ਚ ਐ ਲੰਬੇ ਲੋਟ ਵਿਛਾਇਆ ਹੋਇਆ।
ਹੂੰ ਹੂੰ
ਜਿੰਨੀ ਵਾਇਰਸ ਐਕਸਿਸਟ ਕਰੂਗੀ ਉਹ ਸਾਰੀ ਇਹਦੇ ਉੱਤੇ ਆ ਕੇ ਚਿੰਬੜ ਜਾਣੀ ਆ। ਬੰਦੇ ਨੂੰ ਖਾਣਾ ਕੀ ਨਹੀਂ ਜੀ, ਬੰਦੇ ਨੂੰ ਦਿੱਕਤ ਦੇਣੀ ਕੀ ਨਹੀਂ ਜੀ।
ਕਿਆ ਕਿਆ ਕਿਆ
ਸੋ ਪਿਆਜ਼ ਖਾਣ ਦੇ ਬਹੁਤ ਫਾਇਦੇ ਨੇ। ਔਰ ਦੂਸਰੀ ਗੱਲ ਫਰੂਕੀ ਜੀ, ਅੱਜ ਦੇ ਸਮੇਂ ਦੇ ਵਿੱਚ ਸੱਠ ਸਾਲ ਤੋਂ ਬੰਦੇ ਤੋਂ ਲੈ ਕੇ ਬਾਈ ਸਾਲ ਦਾ ਮੁੰਡਾ, ਅੱਗੇ ਲੋਕ ਕਹਿੰਦੇ ਹੁੰਦੇ ਸੀ ਬਾਈ ਸਾਲ ਤੋਂ ਲੈ ਕੇ ਸੱਠ ਸਾਲ ਤੱਕ, ਪਰ ਅੱਜ ਸਮਾਂ ਇਹ ਜਿਹਾ ਵੀ ਸੱਠ ਸਾਲ ਤੋਂ ਲੈ ਕੇ ਬਾਈ ਸਾਲ ਤੱਕ, ਸੱਠ ਸਾਲ ਦਾ ਬੰਦਾ ਫੇਰ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਕਾਇਮ ਆ, ਤੇ ਬਾਈ ਸਾਲ ਦਾ ਮੁੰਡਾ ਕਹੀ ਜਾਂਦੀ ਮੇਰੀ ਗ੍ਰਸਤੀ ਜੀਵਨ, ਮੇਰਾ ਕੱਲ੍ਹ ਨੂੰ ਵਿਆਹ ਹੋਣਾ, ਕੋਈ ਦਿੱਕਤ ਤਾਂ ਨਹੀਂ ਆ ਜਾਊਗੀ, ਮੇਰਾ ਤਾਂ ਜੀ ਆਹ ਜਿਹੜੀ ਹੁਣ ਅੱਗੇ ਵਿੰਟਰ ਆ ਰਹੀ ਹੈ ਇਹਦੇ ਵਿੱਚ ਮੇਰੀ ਮੈਰਿਜ ਹੋਣੀ ਆ, ਮੈਨੂੰ ਪ੍ਰੋਬਲਮ ਨਾ ਆ ਜੇ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਔਰ ਅੱਸੀ ਪਰਸੈਂਟ ਤੱਕ ਅਸੀਂ ਇਹ ਚੀਜ਼ ਪ੍ਰੈਕਟੀਕਲ ਕਰਕੇ ਦੇਖਿਆ, ਅਸੀਂ ਕਾਉਂਸਲਿੰਗ ਜਦੋਂ ਉਹਨਾਂ ਨਾਲ ਕਰਦੇ ਹਾਂ, ਉਹਨਾਂ ਬੰਦਿਆਂ ਨਾਲ ਪ੍ਰੈਕਟੀਕਲ ਕਰਕੇ ਦੇਖਿਆ, ਅੱਸੀ ਪਰਸੈਂਟ ਤਾਂ ਦਿਮਾਗ ਤੋਂ ਹੀ ਵਹਿਮੀ ਹੋ ਗਏ।
ਹੂੰ ਹੂੰ ਓਕੇ।
ਕਿਸੇ ਨੇ ਕਹਿਤਾ ਟਾਈਮਿੰਗ ਇੰਨੀ ਹੋਣੀ ਚਾਹੀਦੀ ਆ, ਤਾਂ ਮੇਰੀ ਇੱਕ ਗੱਲ ਦਾ ਜਵਾਬ ਦੇ ਦਿਓ, ਅੰਗੂਠੇ ਦਾ ਥੰਬ ਪ੍ਰਿੰਟ ਆ ਜਿਹੜਾ, ਇਹ ਪੂਰੀ ਦੁਨੀਆ 'ਚ ਕਿਸੇ ਨਾਲ ਨਹੀਂ ਮਿਲਦਾ, ਤੇ ਟਾਈਮਿੰਗ ਸਾਰਿਆਂ ਦੇ ਇੱਕ ਕਿਵੇਂ ਹੋ ਜੇ ਜੀ?
ਹੂੰ ਹੂੰ ਹੂੰ
ਪਰ ਉਹ ਬੰਦੇ ਕਹਿੰਦੇ ਨਹੀਂ ਹੋਣੀ ਇਹੀ ਚਾਹੀਦੀ, ਜਿਹਦੇ ਉਹ ਨਹੀਂ ਹੈਗੇ ਉਹ ਆਪੇ ਮਰੀਜ਼ ਆ, ਜਿਹੜਾ ਮਰੀਜ਼ ਆ ਉਹਨੂੰ ਕਹਿੰਦੇ ਆਹ ਖਾਓ ਜੀ, ਇਹਦੇ ਨਾਲ ਠੀਕ ਹੋਊਗਾ।
ਹੂੰ ਹੂੰ
ਇਹ ਚੀਜ਼ਾਂ ਦੇ ਵਿੱਚ ਤੁਸੀਂ ਨਾ ਪਾਓ।
ਹੂੰ
ਤੁਹਾਡੀ ਜੀਵਨ ਦੇ ਵਿੱਚ ਅਸ਼ਵਗੰਧਾ ਵਾ, ਅਸ਼ਵਗੰਧਾ ਕਿਵੇਂ ਮਦਦ ਕਰਦੀ ਆ? ਤੁਹਾਡੇ ਸਟ੍ਰੈਸ ਲੈਵਲ ਨੂੰ ਕੰਟਰੋਲ ਕਰਦੀ ਆ। ਸਟ੍ਰੈਸ ਘੱਟ ਗਿਆ, ਤੁਹਾਡੀ ਗ੍ਰਸਤੀ ਜੀਵਨ ਆਪੇ ਸੁਧਰ ਗਿਆ।
ਜੀ ਜੀ ਜੀ।
ਹੁਣ ਇੱਥੇ ਮੀਆਂ ਬੀਬੀ 'ਚ ਤਾਂ ਕਲੇਸ਼ ਆ, ਤੇ ਬੰਦਾ ਕਹਿੰਦਾ ਮੈਂ ਵੈਗਰਾ ਖਾ ਕੇ ਕਰਨਾ, ਤੇ ਵੈਗਰਾ ਉੱਥੇ ਕਰੂਗੀ ਕਿ ਜਦੋਂ ਇੱਥੇ ਹੀ ਬੋਝ ਤੁਹਾਡੇ ਇੰਨਾ ਲੱਦਿਆ ਪਿਆ।
ਹੂੰ
ਇੱਥੇ ਤਾਂ ਸੌ ਕੁਆਂਟਲ ਦਾ ਉੱਤੇ ਟੋਕਰਾ ਚੱਕੀ ਫਿਰਦੇ ਆ। ਅੱਜ ਤੋਂ ਚਾਲੀ ਸਾਲ ਪਹਿਲਾਂ ਇਹਦੀ ਮਾਂ ਨੇ ਇਹਦੀ ਮੇਰੇ ਬਾਪੂ ਨੂੰ ਐਂ ਗੱਲ ਕਹਿਤੀ ਸੀ, ਮੈਂ ਤਾਂ ਉਦੋਂ ਦਾ ਇਹਦੇ ਨਾਲ ਦੁਖੀ ਆ, ਮੇਰਾ ਤਲਾਕ ਲੈਣਾ, ਇਹ ਕਰਨਾ। ਚਾਲੀ ਸਾਲ ਹੋ ਗਏ ਇੱਕ ਗੱਲ ਨੂੰ, ਉਹਨੇ ਦੇ ਤੇਰੇ ਦੀ ਲੈ ਤੇਰੇ ਦੀ ਗਧੀ ਗੇੜੂ ਖਿੱਚੀ ਜਾਂਦੇ, ਤੇ ਮੁੜ ਕੇ ਵੈਗਰਾ ਕਰੇ ਕੀ ਜੀ ਉੱਥੇ।
ਅੱਛਾ, ਪਰ ਹਾਜ਼ਮੇ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਤਾਂ ਬਹੁਤ ਹੈਗੀਆਂ ਨੇ। ਫਿਰ ਤੁਸੀਂ ਕਹਿ ਰਹੇ ਹੋ ਵੀ ਇਸ ਤਰੀਕੇ ਨਾਲ ਪਿਆਜ਼ ਜਦੋਂ ਅਸੀਂ ਖਾ ਲੈਂਦੇ ਹਾਂ, ਇਹ ਕੋਈ ਬਹੁਤਾ ਜ਼ਿਆਦਾ ਇਫੈਕਟ ਕਰਦਾ, ਪਰ ਉਨਾ ਜ਼ਿਆਦਾ ਇਫੈਕਟ ਇਹ ਨਹੀਂ ਕਰਦਾ ਜਿੰਨਾ ਇਹਨੂੰ ਕਰਨਾ ਚਾਹੀਦਾ।
ਜੀ।
ਫਿਰ ਉਹਦੇ ਵਾਸਤੇ ਤੁਸੀਂ ਕੀ ਲੋਕਾਂ ਨੂੰ ਕਹਿੰਦੇ ਹੋ ਜਾਂ ਕਰਦੇ ਹੋ? ਇਹ ਕੀ ਚੀਜ਼ ਹੈਗੀ ਜਿਹੜੀ ਤੁਸੀਂ ਇੱਥੇ ਆਹ ਨੁਸਖੇ ਫਾਰਮੂਲੇ ਵੀ ਤੁਸੀਂ ਇਹ ਰੱਖੇ ਨੇ ਇੱਥੇ ਪਾਊਡਰ ਰੂਪੀ?
ਇਹ
ਇਹ ਕੌਫੀ ਹੈ ਜੀ? ਕੌਫੀ ਕੀ ਹੈ ਜੀ ਇਹ?
ਇਹ ਜਿਨ੍ਹਾਂ ਲੋਕਾਂ ਨੇ ਵਰਤਿਆ ਨੇ ਉਹ ਕਮੈਂਟ 'ਚ ਦੱਸ ਦੇਣਗੇ। ਇਹ ਹੈਗਾ ਜੀ ਮਹਾਰਾਜਾ ਸ਼ਾਹੀ ਕੁਸ਼ਤਾ ਪਾਊਡਰ, ਜੋ ਸਾਡੇ ਬਜ਼ੁਰਗ ਬਣਾਉਂਦੇ ਨੇ ਤੇ ਉਹਨਾਂ ਨੇ ਇਹਦੇ ਵਿੱਚ ਇਸ ਤਰ੍ਹਾਂ ਦੇ ਤੱਤ ਪਾਏ ਨੇ।
ਕੀ ਹੈ ਜੀ ਇਹ? ਅੱਛਾ ਜੀ। ਹੂੰ ਹੂੰ
ਬਹੁਤ ਸਾਰੇ ਲੋਕ ਸਾਡੇ ਤੋਂ ਕਿਲੋਆਂ ਦੇ ਹਿਸਾਬ ਨਾਲ ਪੈਕਿੰਗ ਮੰਗਵਾਉਂਦੇ ਨੇ।
ਹੂੰ
ਕਈ ਲੋਕਾਂ ਦਾ ਗਿਲਾ ਪਤਾ ਕੀ ਹੈ ਜੀ, ਤੁਹਾਨੂੰ ਜਦੋਂ ਫੋਨ ਲਾ ਕੇ ਕਹਿੰਦੇ ਕੁਸ਼ਤਾ ਦੇ ਦਿਓ, ਦਿੰਦੇ ਕਿਉਂ ਨਹੀਂ ਸਾਨੂੰ ਕੁਸ਼ਤਾ?
ਹੂੰ ਹੂੰ
ਤੇ ਅੱਗੇ ਅਸੀਂ ਕਹਿੰਦੇ ਬਾਈ ਸਾਲ ਦੀ ਤੇਰੀ ਉਮਰ ਆ ਕਾਕਾ, ਤੈਨੂੰ ਕੀ ਦੇ ਦਈਏ? ਉਹ ਕਹਿੰਦਾ ਨਹੀਂ, ਮੈਨੂੰ ਕੁਸ਼ਤਾ ਹੀ ਦਿਓ।
ਹੂੰ
ਮੈਂ ਥੋੜ੍ਹੇ ਦਿਨ ਪਹਿਲਾਂ ਦਾ ਜੇ ਜ਼ਿਕਰ ਕਰਾਂ, ਯੂਕੇ ਤੋਂ ਮੁੰਡਾ ਸੀਗਾ ਮੇਰੇ ਕੋਲੇ, ਬਾਈ ਸਾਲ ਦੀ ਉਮਰ ਸੀਗੀ, ਰਾਤ ਨੂੰ ਦਸ ਸਾਢੇ ਦਸ ਵਜੇ ਮੈਂ ਉਹਦੇ ਨਾਲ ਗੱਲ ਕਰਾਂ। ਮੈਂ ਉਦੋਂ ਸਾਰੀ ਗੱਲਬਾਤ ਕੀਤੀ, ਰਿਲੇਸ਼ਨ ਬਣਾਉਂਦਾ ਸਾਲ ਦੇ ਵਿੱਚ ਇੱਕ ਵਾਰੀ ਆ। ਕਹਿੰਦਾ ਮੈਨੂੰ ਦਿੱਕਤ ਆ ਜੀ ਕੋਈ। ਮੈਂ ਕਿਹਾ ਕੀ ਦਿੱਕਤ ਆ? ਕਹਿੰਦਾ ਇੱਕ ਵਾਰੀ ਰਿਲੇਸ਼ਨ ਬਣਾਇਆ ਪਰ ਮੈਨੂੰ ਲੱਗਦਾ ਵੀ ਮੇਰੇ ਤੋਂ ਨਾ ਵਕਤ ਨਹੀਂ ਓਨਾ ਲੱਗਦਾ ਜਿੰਨਾ ਲੱਗਣਾ ਚਾਹੀਦਾ।
ਹੂੰ
ਮੈਂ ਕਿਹਾ ਉਸਤਾਦ ਜੀ, ਸਾਰੀ ਜ਼ਿੰਦਗੀ 'ਚ ਗੱਡੀ ਚਲਾਈ ਇੱਕ ਵਾਰੀ ਤੇ ਬੰਦਾ ਕਹਿੰਦਾ ਮੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਮੈਨੂੰ ਕੋਈ ਦਵਾਈ ਦਿਓ ਜਿਹਦੇ ਨਾਲ ਮੈਂ ਗੱਡੀ ਚਲਾਉਣੀ ਸਿੱਖ ਜਾ। ਲੈ ਦੱਸੋ।
ਹੂੰ
ਫਿਰ ਉਹਨਾਂ ਵੇਲਿਆਂ ਦੇ ਵਿੱਚ ਸਾਡੀ ਕਾਉਂਸਲਿੰਗ ਕੰਮ ਆਉਂਦੀ ਆ। ਔਰ ਜਿਨ੍ਹਾਂ ਲੋਕਾਂ ਨੇ, ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਕਾਉਂਸਲਿੰਗ ਦੇ ਵਿੱਚ ਵੀ ਜਿਨ੍ਹਾਂ ਲੋਕਾਂ ਦੀ ਅੱਜ ਤੱਕ ਮਦਦ ਕੀਤੀ ਆ, ਅਕਾਲ ਪੁਰਖ ਤੋਂ ਡਰ ਕੇ ਆਪਾਂ ਇੱਕ ਗੱਲ ਕਹਿੰਦੇ ਆ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਬਿਨਾਂ ਦਵਾਈਆਂ ਤੋਂ, ਬਿਨਾਂ ਕਿਸੇ ਕੋਈ ਉਹਨਾਂ ਨੂੰ ਨਹੀਂ ਕਿਹਾ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ, ਕਦੇ ਨਹੀਂ।
ਮਹਾਰਾਜਾ ਸ਼ਾਹੀ ਸ਼ਰਬਤ।
ਮਹਾਰਾਜਾ ਸ਼ਾਹੀ ਸ਼ਰਬਤ ਜਿਹੜਾ ਆਪਣੀ ਡਾਈਜੈਸ਼ਨ ਨੂੰ ਇੰਪਰੂਵ ਕਰਦਾ ਵਾ, ਖਾਧੇ ਪੀਤੇ ਨੂੰ ਹਜਮ ਕਰਨ 'ਚ ਮਦਦ ਕਰਦਾ, ਕਿਉਂਕਿ ਜੇ ਹਜਮ ਹੋਊਗਾ ਫੇਰ ਹੀ ਤਾਕਤ ਮਿਲੂ ਨਾ ਸਰੀਰ ਨੂੰ।
ਅੱਛਾ, ਠੀਕ ਹੈ।
ਕਦੇ ਨਹੀਂ, ਬਹੁਤ ਬੰਦੇ ਇਹੋ ਜਿਹੇ ਹੈਗੇ ਜਿਨ੍ਹਾਂ ਨੂੰ ਦਵਾਈਆਂ ਤੋਂ ਬਿਨਾਂ ਹੀ ਇੱਕ ਇੱਕ ਡੇਢ ਡੇਢ ਘੰਟਾ ਉਹਨਾਂ ਨਾਲ ਗੱਲ ਹੁੰਦੀ ਆ, ਅਪੁਆਇੰਟਮੈਂਟ ਲੈ ਕੇ ਬੈਠਦੇ ਨੇ ਬੰਦੇ, ਔਰ ਇੰਨੀਆਂ ਅਪੁਆਇੰਟਮੈਂਟਾਂ ਹੁੰਦੀਆਂ ਨੇ, ਮੇਰੀ ਵਾਈਫ ਮੈਨੂੰ ਕਹਿੰਦੇ ਵੀ ਰਾਤ ਦੇ ਇੱਕ ਵਜੇ ਕੇ ਭਾਈ ਸੌਂ ਜਾ, ਤੇ ਮੈਂ ਕਹਿੰਦਾ ਵੀ ਯਾਰ ਅਪੁਆਇੰਟਮੈਂਟਾਂ ਜਿਨ੍ਹਾਂ ਦੀ ਆਏ ਹੋਏ ਨੇ, ਹੁਣ ਮੈਂ ਕੀ ਕਰਾਂ।
ਹੂੰ ਹੂੰ ਜੀ ਜੀ
ਫਿਰ ਉਹ ਅਗਲੇ ਦਿਨ ਤੇ ਪੈ ਜਾਂਦੀਆਂ ਨੇ, ਫਿਰ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ।
ਜੀ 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 ਤੇ
ਸੋ ਉਹ ਬਿਜ਼ੀ ਹੋਣ ਦੇ ਕਰਕੇ ਉਹਨਾਂ, ਪਰ ਸਾਡਾ ਮਕਸਦ ਕੀ ਰਹਿ ਗਿਆ?
ਹੂੰ
ਸਾਡਾ ਮਕਸਦ ਕਦੇ ਵੀ ਇਹ ਨਹੀਂ ਹੋਊਗਾ ਵੀ ਯਾਰ ਤੁਸੀਂ ਸ਼ਰਬਤ ਪੀਓ, ਸਾਡਾ ਮਕਸਦ ਕਦੇ ਇਹ ਨਹੀਂ ਹੋਊਗਾ ਤੁਸੀਂ ਕੁਸ਼ਤਾ ਖਾਓ, ਸਾਡਾ ਮਕਸਦ ਇਹ ਹੋਊਗਾ ਤੁਸੀਂ ਮੇਰੇ 'ਤੇ ਯਕੀਨ ਕੀਤਾ, ਹੁਣ ਮੈਂ ਤੁਹਾਨੂੰ ਦਿਖਾਊਂਗਾ ਤਾਰੇ।
ਹੂੰ ਹੂੰ ਕੀ ਬਾਤ ਹੈ।
ਤਾਰੇ ਕਿਵੇਂ ਦਿਖਾਊਂਗਾ? ਤੁਹਾਡੀ ਜ਼ਿੰਦਗੀ ਦਾ ਪਹਿਲਾ ਉਹ ਬੰਦਾ ਬਣ ਗਿਆ ਮੈਂ ਜਿਹੜਾ ਤੁਹਾਨੂੰ ਦਵਾਈਆਂ ਪਿੱਛੇ ਨਹੀਂ ਭਜਾਊਗਾ, ਜਿਹੜਾ ਤੁਹਾਨੂੰ ਫੋਨ ਲਾਉਂਦੀ ਨਹੀਂ ਕਹੂਗਾ ਹਾਂਜੀ ਕੀ ਦਿੱਕਤ ਆ, ਉਹ ਕਹੂਗਾ ਜੀ ਐਂ ਦਿੱਕਤ ਆ, ਅੱਛਾ ਫਿਰ ਐਂ ਕਰ ਆਹ ਖਾ ਲਾ, ਅੱਛਾ ਆਹ ਦਿੱਕਤ ਆ, ਅੱਛਾ ਚਾਰ ਨੰਬਰ ਵਾਲੀ ਗੋਲੀ ਕੱਢ ਵੀ ਇਹਨੂੰ ਦੇ।
ਹੂੰ ਹੂੰ ਠੀਕ ਹੈ।
ਕਦੇ ਨਹੀਂ ਮੈਂ ਉਹ ਚੀਜ਼ ਕਰਦਾ। ਉਹਦਾ ਕਾਰਨ ਆ,
ਫਿਰ ਕੁਛ ਆ ਜਿਹੜਾ ਆ ਇਹ ਤਾਂ ਤੁਸੀਂ ਸਮਝ ਗਏ ਵੀ ਇਹ ਖਾਣਾ ਕਿਵੇਂ ਹੁੰਦਾ ਜੀ ਜਿਹੜਾ ਪਾਊਡਰ?
ਇਹਦਾ ਅੱਧਾ ਚਮਚਾ ਅਸੀਂ ਰੈਕਮੈਂਡ ਕਰਦੇ ਹਾਂ ਜੀ ਰਾਤ ਨੂੰ ਦੁੱਧ ਦੇ ਨਾਲ।
ਅੱਛਾ, ਕੀ ਕਰੂ?
ਇਹ ਬਸ ਜਿਹੜਾ ਖਾਊਗਾ ਜੀ ਉਹੀ ਦੱਸੂਗਾ। ਆਹ ਕੁਛ ਤਾਂ ਚਟਨੀ ਹੈ ਜੀ, ਇਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਵਾਸਤੇ ਕਹਿ ਲਓ ਵੀ ਊਰਜਾ ਨਹੀਂ ਆਉਂਦੀ, ਐਨਰਜੀ ਨਹੀਂ ਆਉਂਦੀ, ਊਰਜਾ ਕਹਿ ਸਕਦੇ ਆ, ਐਨਰਜੀ ਕਹਿ ਸਕਦੇ ਆ, ਜਾਂ ਗ੍ਰਸਤੀ ਜੀਵਨ ਦੇ ਵਿੱਚ ਥੋੜ੍ਹਾ ਜਿਹਾ ਡਾਊਨ ਫੀਲ ਕਰਦੇ ਆ, ਪਰ ਮਰਜ਼ੀ ਸਾਡੀ ਚੱਲਣੀ ਆ।
ਅੱਛਾ ਜੀ। ਐਨਰਜੀ। ਓਕੇ,
ਜੇ ਸਾਨੂੰ ਲੱਗੂ ਵੀ ਤੁਹਾਨੂੰ ਲੋੜ ਆ ਤਾਂ ਤੁਹਾਨੂੰ ਦੋਨੋਂ ਚੀਜ਼ਾਂ ਦੇਣੀਆਂ ਨੇ। ਕਦੇ ਇਹ ਭੁਲੇਖੇ 'ਚ ਨਾ ਰਹੋ ਵੀ ਫੋਨ ਲਾ ਕੇ ਮੰਗਾ ਲਾਂਗੇ ਇਹ ਚੀਜ਼, ਇਹ ਚੀਜ਼ ਹੋ ਨਹੀਂ ਸਕਦੀ।
ਠੀਕ ਹੈ,
ਸਾਨੂੰ ਜੇ ਸੈੱਟ ਲੱਗੂ ਅਸੀਂ ਤਾਂ ਉੱਧਰ ਨੂੰ ਤੁਰਾਂਗੇ, ਜੇ ਨਹੀਂ ਸੈੱਟ ਲੱਗੂ
ਠੀਕ ਹੈ। ਅਗਰ ਕੋਈ ਵੈਸੇ ਐਨਰਜੀ ਵਾਸਤੇ ਜਨਰਲੀ?
ਜਰਨਲੀ ਰੋਟੀ ਖਾਈ ਜਾਂਦੇ ਹੋ, ਫਿਰ ਆਪਦੇ ਰੋਟੀ ਖਾਓ ਤੇ ਵਧੀਆ ਜ਼ਿੰਦਗੀ ਜਿਓ।
ਓਕੇ,
ਇਹ ਕਿਹੜੇ ਲੋਕ ਨੇ ਜਿਹੜਾ ਆਪਾਂ ਨੂੰ ਮਨ 'ਚ ਵਹਿਮ ਪਾਈ ਜਾਂਦੇ, ਨਹੀਂ ਕੁਸ਼ਤਾ ਚਟਨੀ ਖਾਓ ਜੀ ਜਰਨਲ। ਅਰੇ ਕਿਉਂ ਖਾਣੀ ਹੈ ਜੀ ਜਰਨਲ ਆਪਾਂ?
ਠੀਕ ਹੈ,
ਤਿੰਨ ਹਜ਼ਾਰ ਰੁਪਏ ਦੀ ਕੁਸ਼ਤਾ ਚਟਨੀ ਹੈ, ਕਿਉਂ ਲਾਉਣੇ ਜੀ ਪੈਸੇ?
ਠੀਕ ਹੈ।
ਆ ਬਾਹਠ ਸੌ ਰੁਪਏ ਦਾ ਸੌ ਗ੍ਰਾਮ ਹੈ ਜੀ ਕੁਸ਼ਤਾ ਪਾਊਡਰ, ਕਿਉਂ ਲਾਉਣੇ ਜੀ ਇੰਨੇ ਪੈਸੇ?
ਹੂੰ ਹੂੰ
ਤੁਹਾਨੂੰ ਲੋੜ ਹੋਵੇ ਤੁਸੀਂ ਬਾਹਠ ਸੌ ਰੁਪਏ ਮੇਰੀ ਜੇਬ 'ਚ ਪਾਉਣਾ, ਉਹਦੇ ਵਿੱਚੋਂ ਜਿਹੜਾ ਇਹਦੀ ਖਰਚਾ ਇਹਦਾ ਹੋਇਆ ਵਿਆ, ਉਦੋਂ ਬਾਅਦ ਮੈਂ ਉਹ 'ਚੋਂ ਕੁਛ ਪੈਸੇ ਕਮਾਉਣੇ ਆ ਜਿਹੜੇ, ਉਹ ਪੈਸੇ 'ਚ ਬਰਕਤ ਹੋਊਗੀ ਤਾਂ ਮੇਰੀ ਤਰੱਕੀ ਹੋਣੀ ਆ।
ਕਿਆ ਕਿਆ
ਜੇ ਮੈਂ ਹੁਣ ਅੱਜ ਕਹਿ ਵੀ ਨਹੀਂ ਜੀ ਤੁਸੀਂ ਬਾਹਠ ਸੌ ਦਾ ਤੁਸੀਂ ਤਾਂ ਲਾ ਦਿਓ ਲਾਈਨ, ਇਹ ਲਾਈਨਾਂ ਬਹੁਤੀਆਂ ਦੇਰ ਨਹੀਂ ਲੱਗੀਆਂ ਫਿਰ।
ਜੀ ਜੀ ਜੀ,
ਜਿਨ੍ਹਾਂ ਲੋਕਾਂ ਨੇ ਅੱਜ ਤੱਕ ਲਾਈਆਂ ਮੁੜ ਕੇ ਜੂਤ ਪਰੇਡ ਅਸੀਂ ਹੁੰਦੇ ਦੇਖੀਏ ਜੀ।
ਠੀਕ ਹੈ।
ਔਰ ਜੇਕਰ ਕੋਈ ਇਸ ਤਰ੍ਹਾਂ ਦੀ ਹਰਕਤ ਕਰਦੇ ਨੇ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਦੇਖੋ ਕਿਸੇ ਦੇ ਸਰੀਰ ਨਾਲ ਖਿਲਵਾੜ ਨਾ ਕਰੋ।
ਹੂੰ
ਆਪਾਂ ਆਪਦੇ ਪੈਸੇ ਦੇ ਲਾਲਚ ਪਿੱਛੇ ਕਦੇ ਕਿਸੇ ਦੇ ਸਰੀਰ ਨਾਲ ਖਿਲਵਾੜ ਨਾ ਕਰੋ। ਤੁਹਾਨੂੰ ਲੱਗਦਾ ਵੀ ਦੋ ਹਜ਼ਾਰ ਰੁਪਏ ਦਾ ਮਹਾਰਾਜਾ ਸ਼ਾਹੀ ਸ਼ਰਬਤ ਆ, ਆਮ ਪਬਲਿਕ ਕੀ ਸੋਚਦੀ ਹੋਊ ਯਾਰ ਮਹਾਰਾਜਾ ਸ਼ਾਹੀ ਸ਼ਰਬਤ।
ਹੂੰ
ਮੈਂ ਕਹਿੰਦਾ ਜੀ ਡੇਢ ਸੌ ਰੁਪਏ ਦਾ ਲਿਵਰ ਟੌਨਿਕ ਮਾਰਕੀਟ 'ਚ ਮਿਲ ਜਾਂਦੇ ਆ ਐਲੋਪੈਥੀ ਵਾਲੇ ਸਟੋਰ 'ਤੇ। ਤੁਸੀਂ ਮੇਰੇ ਨਾਲ ਹੁਣ ਚੱਲੋ, ਆਪਾਂ ਡੇਢ ਸੌ ਰੁਪਏ 'ਚ ਆਪਾਂ ਕੋਈ ਵਧੀਆ ਤੋਂ ਵਧੀਆ ਪੰਜ ਸੌ ਰੁਪਏ 'ਚ ਮਿਲ ਜੂਗਾ, ਪਰ ਇਹ ਦੋ ਹਜ਼ਾਰ ਰੁਪਏ ਦਾ।
ਹੂੰ
ਮੇਰੇ ਸਵਾਲ ਤਿੰਨ ਹੁੰਦੇ ਆ ਜੀ। ਪਹਿਲਾ ਸਵਾਲ ਹੁੰਦਾ ਵੀ ਯਾਰ ਬੰਦਾ ਦੋ ਹਜ਼ਾਰ ਰੁਪਇਆ ਕਿਉਂ ਲਾ ਰਿਹਾ? ਦੂਜਾ ਸਵਾਲ ਇਹ ਹੁੰਦਾ ਵਾ ਜੇ ਦੋ ਹਜ਼ਾਰ ਲਾ ਲਿਆ ਉਹਨੇ ਇੱਕ ਵਾਰੀ ਪੀ ਲਿਆ ਉਦੋਂ ਬੈਨੀਫਿਟ ਮਿਲਿਆ, ਫਿਰ ਉਹ ਦੂਜੀ ਵਾਰ ਕਿਉਂ ਲਾ ਰਿਹਾ? ਚਲੋ ਦੂਜੀ ਵਾਰ ਵੀ ਲਾ ਲਿਆ ਜੀ ਬੰਦੇ ਨੇ। ਹੁਣ ਹੁੰਦਾ ਕੀ ਹੈ ਸਾਡੇ ਨਾਲ, ਬੰਦਾ ਆਇਆ ਜੀ ਫੋਨ ਕਰਦੇ ਆ, ਬਾਈ ਜੀ ਮੇਰਾ ਤਾਂ ਸ਼ਰਬਤ ਚੱਲਦਾ, ਪੰਜ ਸ਼ਰਬਤ ਹੋਰ ਕੱਢ ਦਿਓ। ਅਸੀਂ ਕਹਿੰਦੇ ਉਹ ਕਿਹਦੇ?
ਹੂੰ
ਉਹ ਜੀ ਮੇਰੇ ਚਾਚੇ ਨੇ ਵੀ ਪੈਸੇ ਭੇਜੇ ਨੇ, ਚਾਚੀ ਦੇ ਵੀ ਪੈਸੇ ਭੇਜੇ ਹੋਏ ਨੇ, ਤੇ ਉਹ ਜਿਹੜੇ ਰਿਸ਼ਤੇਦਾਰ ਬਾਹਰ ਬੈਠੇ ਉਹਨਾਂ ਨੇ ਵੀ ਪੈਸੇ ਭੇਜੇ ਨੇ, ਉਹ ਕਹਿੰਦੇ ਸ਼ਰਬਤ ਆਪਦਾ ਲੈ ਕੇ ਮੈਨੂੰ ਕੋਰੀਅਰ ਕਰਾ ਦੇ।
ਹੂੰ ਠੀਕ ਹੈ।
ਹੁਣ ਸਵਾਲ ਇਹ ਆਉਂਦਾ ਜਿੱਥੇ ਡੇਢ ਸੌ ਦੋ ਸੌ ਰੁਪਏ ਦੀ ਜੇ ਟੌਨਿਕ ਕੋਈ ਵੀ ਲਿਵਰ ਟੌਨਿਕ ਬਾਜ਼ਾਰ 'ਚ ਮਿਲ ਜਾਂਦਾ, ਕਿਉਂ ਬੰਦਾ ਦੋ ਹਜ਼ਾਰ ਰੁਪਇਆ ਲਾ ਰਿਹਾ?
ਹੂੰ ਹੂੰ ਹੂੰ
ਜੇ ਉਹਨੂੰ ਕੋਈ ਮੁੱਲ ਮਿਲ ਰਿਹਾ ਤਾਂ ਉਹ ਲਾ ਰਿਹਾ, ਲਾਉਣ ਤੋਂ ਬਾਅਦ ਫੇਰ ਲਾ ਰਿਹਾ, ਫੇਰ ਲਾਉਣ ਤੋਂ ਬਾਅਦ ਆਪਦੇ ਪਰਿਵਾਰ 'ਚ ਦੱਸ ਰਿਹਾ, ਪਰਿਵਾਰ 'ਚ ਦੱਸਣ ਤੋਂ ਬਾਅਦ ਅੱਗੇ ਬਾਹਰ ਦੀ ਬਾਹਰ ਰਿਸ਼ਤੇ।
ਜੀ
ਥੋੜ੍ਹੇ ਦਿਨ ਪਹਿਲਾਂ amritsar ਬੈਠੇ ਜੀ ਅਸੀਂ, ਬੰਦੇ ਸਾਡੇ ਕੋਲੇ ਆਏ ਨੇ ਕੈਨੇਡਾ ਤੋਂ, ਤੇ ਹੁਣ ਕਹਾਣੀ ਦੇਖਿਓ ਕਿੱਥੋਂ ਘੁੰਮੀ ਆ।
ਜੀ ਹੂੰ
ਇੰਡੀਆ ਦੇ ਵਿੱਚ ਇੱਕ ਬੰਦੇ ਨੇ ਵੀਡੀਓ ਦੇਖੀ ਆਪਣੀ, ਉਹ ਵੀਡੀਓ ਦੇਖ ਕੇ ਅਗਲੇ ਨੇ ਕੀਤਾ ਜੀ ਆਸਟ੍ਰੇਲੀਆ ਆਪਦੇ ਦੂਜੇ ਭਰਾ ਨੂੰ ਸੈਂਡ। ਆਸਟ੍ਰੇਲੀਆ ਵਾਲੇ ਭਰਾ ਕਹਿੰਦਾ ਹਾਂ ਯਾਰ ਹਾਂ ਇਹਨਾਂ ਨੂੰ ਮੈਂ ਵੀ ਦੇਖਦਾ ਵੀ ਵਧੀਆ ਸਲਾਹ ਦਿੰਦੇ ਆ, ਵਧੀਆ ਆਪਾਂ ਇਹਨਾਂ ਤੋਂ ਸੁਣੀਆਂ ਨੇ ਗੱਲਾਂ। ਉਹਨੇ ਅੱਗੇ ਵੀਡੀਓ ਭੇਜੀ ਆਪਦੇ ਬਾਪੂ ਜੀ ਨੂੰ ਕੈਨੇਡਾ 'ਚ। ਬਾਪੂ ਜੀ ਜਿਹੜੇ ਕੈਨੇਡਾ ਸੀਗੇ ਉਹਨਾਂ ਦੀ ਵਾਈਫ ਆਈ ਹੋਈ ਸੀਗੀ ਇੰਡੀਆ। ਉਹਨਾਂ ਨੇ ਕਿਹਾ ਜੀ ਆਹ ਆਹ ਚੀਜ਼ਾਂ ਇੱਥੋਂ ਲੈ ਕੇ ਆਉਣੀਆਂ ਨੇ। ਇੰਡੀਆ ਤੋਂ ਗੱਲ ਗਈ ਆਸਟ੍ਰੇਲੀਆ, ਆਸਟ੍ਰੇਲੀਆ ਤੋਂ ਕੈਨੇਡਾ, ਕੈਨੇਡਾ ਤੋਂ ਜਿਹੜੀ ਵਾਈਫ ਇੱਥੇ ਆਏ ਹੋਈ ਸੀਗੀ ਉਹ ਆਂਟੀ ਜੀ ਲੈ ਕੇ ਗਏ ਸਾਡੇ ਤੋਂ ਸਮਾਨ। ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਚਾਰ ਬੰਦਿਆਂ ਦਾ ਵਿਸ਼ਵਾਸ ਆ ਜੀ ਇਹਦੇ ਵਿੱਚ, ਤੇ ਸਾਡੀ ਚੌਥੀ ਪੀੜ੍ਹੀ ਆ।
ਹੂੰ ਹੂੰ ਕਿਆ ਕਿਆ
ਹੁਣ ਜੇ ਅਸੀਂ ਅੱਜ ਦੀ ਡੇਟ ਦੇ ਵਿੱਚ ਵੀ ਇਹ ਸੋਚੀਏ ਯਾਰ ਦੋ ਹਜ਼ਾਰ ਰੁਪਏ, ਗੁਰੂ ਜੀ ਇੱਕ ਸੌ ਵੀਹ ਸਾਲ ਹੋ ਗਏ,
ਹੂੰ
ਤੇ ਇੱਕ ਸੌ ਵੀਹ ਸਾਲ ਨੂੰ ਮੈਂ ਦੋ ਹਜ਼ਾਰ 'ਚ ਤੋਲ ਲਾਂ, ਫਿਰ ਅਸੀਂ ਫੇਲ ਹਾਂ।
ਜੀ ਜੀ
ਸੋ ਸਾਡੇ ਲਈ ਇਹ ਚੀਜ਼ ਨਿਸ਼ਚੈ ਕਰਨੀ ਔਰ ਸਾਡੀ ਇਹੀ ਅਸੂਲ ਹੈ, ਸਾਡੇ ਪੜਦਾਦਾ ਜੀ ਦੇ ਇਹੀ ਮਤਲਬ ਕਹਿ ਲਓ ਕਾਨੂੰਨ ਬਣਾਏ ਹੋਏ ਨੇ। ਕਹਿੰਦੇ ਕਾਕਾ ਲਾਲਚ ਨਹੀਂ ਕਰਨੀ। ਜਿੰਨੇ ਲੋਕਾਂ ਨੇ ਲਾਲਚ ਕੀਤੀ, ਤੁਸੀਂ ਇੱਕ ਚੀਜ਼ ਹੋਰ ਦੇਖੋ, ਜਿੰਨੇ ਲੋਕ ਪੈਸੇ ਪਿੱਛੇ ਭੱਜਦੇ ਆ ਕਿਤੇ ਨਹੀਂ ਪਹੁੰਚੇ। ਜਿੰਨੇ ਲੋਕ ਕੰਮ ਪਿੱਛੇ ਭੱਜਦੇ ਆ ਵੀ ਯਾਰ ਸਾਨੂੰ ਕੰਮ ਮਿਲੇ, ਅਸੀਂ ਕੰਮ ਕਰੀਏ, ਅਸੀਂ ਕੰਮ ਆਪਦਾ ਕਰੀਏ, ਕਿਸੇ ਦਾ ਫਾਇਦਾ ਕਰੀਏ, ਕਿਸੇ ਦਾ ਭਲਾ ਕਰੀਏ, ਤੇ ਉਹਨਾਂ ਨੂੰ ਫਿਰ ਕਿਤੇ ਪੈਸਿਆਂ ਦੇ ਪਿੱਛੇ ਭੱਜਣ ਦੀ ਲੋੜ ਨਹੀਂ ਪਈ।
ਹੂੰ
ਲੋਕ ਵੈਸੇ ਹੀ, ਇੱਕ ਮੁੰਡੇ ਨਾਲ ਗੱਲ ਕੀਤੀ ਸਸਕੈਚਵਨ ਤੋਂ, ਇਹ ਬਹੁਤ ਸਾਰੇ ਤਾਂ ਗੱਲ ਬੜੀ ਲੰਬੀ ਹੋ ਜਾਣੀ ਆ।
ਜੀ
ਸਸਕੈਚਵਨ ਤੋਂ ਮੁੰਡੇ ਨਾਲ ਗੱਲ ਕੀਤੀ, ਅੱਧਾ ਘੰਟਾ ਇੱਕ ਘੰਟਾ ਸ਼ਾਇਦ ਮੇਰੀ ਗੱਲ ਹੋਈ ਆ। ਬੰਦਾ ਕਹਿੰਦਾ ਜੀ ਮੈਨੂੰ ਦਿੱਕਤ ਆਉਂਦੀ ਹੈ, ਫੀਲਿੰਗ ਨਹੀਂ ਆਉਂਦੀ, ਇੱਦਾਂ ਨਹੀਂ ਹੁੰਦਾ, ਉੱਦਾਂ ਨਹੀਂ ਹੁੰਦਾ। ਮੈਂ ਕਿਹਾ ਉਮਰ ਕਿੰਨੀ ਆ? ਕਹਿੰਦਾ ਪੱਚੀ ਸਾਲ। ਮੈਂ ਕਿਹਾ ਵਾਹ ਉਹ ਸ਼ੇਰਾ, ਤੂੰ ਸਾਂਭੇਗਾ ਦੇਸ਼ ਅਗਲਾ, ਤੂੰ ਸਾਡਾ ਭਵਿੱਖ ਆ, ਆਉਣ ਵਾਲਾ ਜਿਹੜਾ ਨੌਜਵਾਨ ਵਰਗ ਆ ਉਹ ਵੀਹ ਪੱਚੀ ਸਾਲ ਦਾ, ਤੇ ਉਲਝਾ ਦੇਖੋ ਕਿੱਥੇ ਫਿਰਦਾ। ਮੈਨੂੰ ਤਾਂ ਜੀ ਆਹ ਕਰਕੇ ਦਿੱਕਤ ਆ। ਤੇ ਜਦੋਂ ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਦੇਖੀ, ਉਦੋਂ ਮੈਂ ਮੁੜ ਕੇ ਇੱਕ ਘੰਟਾ ਮੇਰੇ ਨਾਲ ਲਾਇਆ ਜੀ, ਮੇਰੇ ਤਾਂ ਘਰਦਿਆਂ ਦੀ ਜ਼ਿੰਮੇਵਾਰੀਆਂ ਬਹੁਤ ਨੇ ਮੇਰੇ 'ਤੇ, ਮੈਂ ਤਾਂ ਜੀ ਇੱਧਰ ਦਿਮਾਗ ਹੀ ਨਹੀਂ ਜਾਂਦਾ, ਮੇਰਾ ਤਾਂ ਚੌਵੀ ਘੰਟੇ ਪੈਸੇ ਦੇ ਪਿੱਛੇ ਭੱਜਿਆ ਫਿਰਦਾ, ਮੈਂ ਤਾਂ ਆਪਦੇ ਸਰੀਰ ਵਾਸਤੇ ਟਾਈਮ ਨਹੀਂ, ਮੈਂ ਤਾਂ ਚੱਜ ਨਾਲ ਸੌਂ ਕੇ ਨਹੀਂ ਦੇਖਦਾ, ਦੋ ਘੰਟੇ ਸੌਂਦਾ ਮੁੜ ਕੇ ਫਿਰ ਦੂਜੀ ਸ਼ਿਫਟ 'ਤੇ ਉੱਠ ਖੜਦਾ, ਫਿਰ ਦੋ ਘੰਟੇ ਸੌਂਦਾ, ਫਿਰ ਤੀਜੀ ਸ਼ਿਫਟ 'ਤੇ ਉੱਠ ਖੜਦਾ। ਕਹਿੰਦੇ ਪੈਸੇ ਤਾਂ ਬਹੁਤ ਵਧੀਆ ਕਮਾ ਰਿਹਾ, ਪਰ ਸਰੀਰ ਪੱਖੋਂ ਮੇਰਾ ਮਾਂਜਿਆ ਗਿਆ ਕੰਮ, ਰਿਪੋਰਟਾਂ ਮਾਂਜੀਆਂ ਗਈਆਂ, ਦਿਮਾਗ ਮਾਂਜਿਆ ਗਿਆ। ਹੁਣ ਉਹਨਾਂ ਲੋਕਾਂ ਨਾਲ ਜਦੋਂ ਗੱਲ ਕਰਦੇ ਹਾਂ, ਉਹਨਾਂ ਨੂੰ ਕੁਛ ਨਹੀਂ ਗੱਲ ਅਸੀਂ, ਉਹ ਕਹਿੰਦੇ ਸਾਨੂੰ ਦਿਓ ਕੋਈ ਦਵਾਈ, ਅਸੀਂ ਹੋ ਜਾਈਏ ਸੈੱਟ। ਮੈਂ ਕਿਹਾ ਕੋਈ ਤੁਹਾਡੀ ਦਵਾਈ, ਤੁਹਾਨੂੰ ਦਵਾਈ ਕਰਾ ਦੇ ਕੇ ਬਦਨਾਮੀ ਕਰਾਉਣੀ ਆ। ਉਹਨਾਂ ਨੂੰ ਮੈਂ ਕਹਿੰਦਾ ਨਾ ਵੀਰੇ ਤੁਹਾਨੂੰ ਦਵਾਈ ਦੀ ਨਹੀਂ ਲੋੜ, ਤੁਸੀਂ ਕਿਸੇ ਭੰਬਲ ਭੂਸੇ 'ਚ ਪੈ ਗਏ, ਤੁਹਾਨੂੰ ਭੰਬਲ ਭੂਸੇ 'ਚੋਂ ਹੱਥ ਫੜ ਕੇ ਬਾਹਰ ਕੱਢਣ ਦੀ ਲੋੜ ਆ। ਕਈ ਇਹੋ ਜਿਹੇ ਵੀ ਸੱਜਣ ਹੈਗੇ ਨੇ ਜਿਨ੍ਹਾਂ ਨੂੰ ਛੋਟੀ ਉਮਰ ਦੇ ਹੁੰਦੇ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਜੇ ਕਿਤੇ ਤੂੰ ਮੇਰੇ ਨੇੜੇ ਹੁੰਦਾ ਤੇਰੇ ਚਪੇੜਾਂ ਬਹੁਤ ਮਾਰਨੀ ਸੀ। ਉਹ ਕਹਿੰਦਾ ਕੀ ਗੱਲ ਹੋ ਗਈ ਵੀਰੇ? ਮੈਂ ਕਿਹਾ ਮੈਂ ਵੱਡੇ ਭਰਾ ਹੋਣ ਦੇ ਨਾਤੇ ਮਾਰਨੀ ਸੀ, ਵੀ ਤੂੰ ਵੀਹ ਸਾਲ ਦੀ ਤੇਰੀ ਉਮਰ ਆ, ਤੂੰ ਕਿਹੜੇ ਕੀ ਗਧਾ ਮਤਲਬ ਦੌੜ 'ਚ ਪੈ ਗਏ ਤੁਸੀਂ, ਤੁਹਾਨੂੰ ਕੌਣ ਕਹਿ ਰਿਹਾ ਤੇਰੇ 'ਚ ਵੀਕਨੈਸ ਆ?
ਜੀ ਜੀ
ਜ਼ਿੰਦਗੀ ਹੰਡਾਓ, ਜ਼ਿੰਦਗੀ ਦਾ ਤਜਰਬਾ ਕਰੋ, ਪੋਜ਼ੀਟਿਵ ਰਹੋ।
ਜੀ
ਲਾਸਟ ਤੇ ਇੱਕੋ ਹੀ ਗੱਲ ਕਹੂੰਗਾ, ਆਪਦਾ ਕਰੈਕਟਰ ਉੱਚਾ ਰੱਖੋ, ਨੀਤ ਸਾਫ਼ ਰੱਖੋ, ਬਾਕੀ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਫਿਰ।
ਕਿਆ ਬਾਤ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਅੱਜ Yoodha Singh ਜੀ ਨੇ ਜਿਹੜਾ ਨੁਸਖਾ ਫਾਰਮੂਲਾ ਦਿੱਤਾ ਹੈ ਉਹ ਪਿਆਜ਼ ਵਾਲਾ ਦਿੱਤਾ ਹੈ ਕਿ ਜਿਹੜਾ ਰੈਸਟੋਰੈਂਟਾਂ ਦੇ ਵਿੱਚ ਅਸੀਂ ਪਿਆਜ਼ ਹੈਗਾ ਜਾਂ ਵਿਆਹ ਸ਼ਾਦੀਆਂ ਦੇ ਵਿੱਚ ਪਹਿਲਾਂ ਰੱਖ ਕੇ ਜਿਹੜਾ ਜਾਂ ਪਹਿਲਾਂ ਸਜਾ ਕੇ ਰੱਖਿਆ ਗਿਆ ਪਿਆਜ਼ ਹੈ ਜਿਹੜਾ, ਉਹਦਾ ਇਸਤੇਮਾਲ ਜਦੋਂ ਅਸੀਂ ਕਰਦੇ ਹਾਂ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਪਿਆਜ਼ ਤੋਂ ਬਾਅਦ ਉਹ ਆ ਸਕਦੀਆਂ ਨੇ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਪਿਆਜ਼ ਨੂੰ ਤਾਜ਼ਾ ਅਸੀਂ ਭੰਨ ਕੇ ਹੀ ਸਲਾਦ ਦੇ ਤੌਰ 'ਤੇ ਖਾਣਾ ਹੈ, ਐਵੇਂ ਨਹੀਂ ਖਾਣਾ, ਕਿਉਂਕਿ ਇਹਦੇ ਵਿੱਚ ਝਿੱਲੀ ਹੁੰਦੀ ਹੈ ਜਿਹੜੀ ਹਜ਼ਮ ਕਰਨੀ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਬਬ ਬਣ ਸਕਦੀ ਹੈ। ਉਮੀਦ ਕਰਦਾ ਇਹ ਨੁਸਖਾ, ਇਹ ਫਾਰਮੂਲਾ ਜਿਹੜਾ ਪਿਆਜ਼ ਵਾਲਾ ਤੁਹਾਨੂੰ ਦਿੱਤਾ ਹੈ, ਇਹ ਤੁਸੀਂ ਅਜ਼ਮਾਓਗੇ, ਪਰ ਅਜ਼ਮਾਓਗੇ ਕਿਸੇ ਚੰਗੇ vaid ਹਕੀਮ ਦੀ ਸਲਾਹ ਦੇ ਨਾਲ ਹੀ। ਆਪਣੀ ਮਰਜ਼ੀ ਨਾਲ ਕੋਈ ਨੁਸਖਾ, ਕੋਈ ਫਾਰਮੂਲਾ, ਈਵਨ ਕਿ ਪਿਆਜ਼ ਦਾ ਇਸਤੇਮਾਲ ਵੀ ਆਪਣੀ ਮਰਜ਼ੀ ਨਾਲ ਤੁਸੀਂ ਨਹੀਂ ਕਰਨਾ, ਹਮੇਸ਼ਾ ਡਾਕਟਰ ਦੀ ਸਲਾਹ ਦੇ ਨਾਲ ਹੀ ਆਪਣੀ ਦਿੱਕਤ ਪਰੇਸ਼ਾਨੀ ਦੱਸ ਕੇ, ਪਿਆਜ਼ ਵਾਲਾ ਨੁਸਖਾ ਉਹਨਾਂ ਨੂੰ ਦਿਖਾ ਕੇ, ਵੀਡੀਓ ਦਿਖਾ ਕੇ ਫਿਰ ਪੁੱਛਣਾ ਕਿ ਮੈਂ ਪਿਆਜ਼ ਇਹ ਖਾ ਸਕਦਾ ਜਾਂ ਨਹੀਂ ਖਾ ਸਕਦਾ। ਬਾਕੀ ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਧੰਨਵਾਦ।